ਇਨ ਪਾ ਤੇ ਟੌਰਨੀ ਲੈ ਲਈ। ਫਿਰ ਜਿਹੜੇ ਇਹਨਾਂ ਬਿਆਨੇ ਵੀ ਕਰਾਏ ਵੇ ਤੇ ਹੋਰ ਪਾ ਕਦੀ ਕਰਾ ਦਿਆ, ਹੋਰ ਪਾ ਚੱਕਾ ਕਰਾ ਦਿਆ, ਕਦੀ ਕਿਸੇ ਵਾ, ਕਦੀ ਸ਼ਾਹਬਾਦ ਵਾਲਿਆਂ ਵਾ ਕਰਾ ਦਿਆ। ਫਿਰ ਉਨਕੇ ਅਸੀਂ ਇਹਨੂੰ ਪੈਸੇ ਮੋੜੇ। ਉਹਨਾਂ ਫਿਰ ਇਹਨੂੰ ਇਨਕੀ ਦਰਖਾਸਤਾਂ ਵੀ ਕਰੀਆਂ, ਮੋਹਾਲੀ ਵੀ ਦਰਖਾਸਤ ਹੋਈ ਵੀ ਹੈ ਇਨਕੀ, ਹੰਡੇਸਰਾ ਵੀ ਹੋਈ ਵੀ ਹੈ ਇਨਕੀ, ਉਹਨਾਂ ਸ਼ਾਹਬਾਦ ਵਾਲਿਆਂ ਨੇ ਡੇਰਾਬੱਸੀ ਵੀ ਇਨਕੀ ਦਰਖਾਸਤ ਕਰੀ ਵੀ ਹੈ। ਇਹਨਾਂ ਅਲੱਗ-ਅਲੱਗ ਬਿਆਨਿਆਂ ਪਰ ਪੈਸੇ ਲਏ ਵੇ, ਕਿਸੇ ਕੇ 26 ਲੱਖ, ਕਿਸੇ ਕੇ 27 ਲੱਖ, ਕਿਸੇ ਕੇ 28 ਲੱਖ, ਤਿੰਨ ਚਾਰ ਬਿਆਨੇ ਲਏ ਵੇ ਆ ਨਾ। ਉਹ ਮੈਂ ਕਾਪੀਆਂ ਇਨਕੀ ਗੈਲ, ਆਪਣੇ ਕਾਗਜ਼ਾਂ ਕੀ ਗੈਲ ਸਣਾ, ਆਪਣੇ ਬਿਆਨਾਂ ਸਣਾ, ਆਪਣੀ ਟੌਰਨੀ, ਜਿਸ ਬਾਅਦ ਇਹਨਾਂ ਬਿਆਨੇ ਫਕੜੇ ਵੇ, ਉਹ ਬਿਆਨੇ ਵੀ ਮੈਂ ਗੈਲ ਲਾਏ ਵੇ ਆ, ਜੋ ਵੀ ਇਹਨਾਂ ਬਿਆਨੇ ਫਕੜੇ ਵੇ ਆ ਉਹਨਾਂ ਬੰਦਿਆਂ ਵਾਦੇ। इसके जसविंदर के अकाउंट के ਵਿੱਚ में हम 1 ਰੁਪਈਆ ਰੁਪਈਆ ਜੋ ਵੀ इसकी ਜ਼ਮੀਨ ਬਣੀ थी, ਉਹ ਰੁਪਈਆ ਰੁਪਈਆ इसके ਅਕਾਊਂਟ में मैंने ਜਸਵਿੰਦਰ ਕੇ ਮੈਂ ਪਾ ਦਿਆ। 14 ਲੱਖ ਰੁਪਈਏ ਦਾ ਇਹਨੂੰ ਚੈੱਕ ਵੀ ਦਿਆ ਵਾ ਕੁਛ ਰੁਪਈਏ ਦਾ, ਉਹ ਚੈੱਕ ਇੰਨਾ ਜਾਣ ਕਾ ਕਲੀਅਰ ਨਹੀਂ ਕਰਾਇਆ। 32 ਲੱਖ 10 ਹਜ਼ਾਰ ਨੂੰ ਮੇਰੀ ਜ਼ਮੀਨ ਖਰੀਦੀ थी, इसके ਵਿੱਚ ਮੈਂ ਬੇਈਮਾਨਾ ਆ ਗਿਆ, ਮੈਂ ਮਹਾ ਜ਼ਮੀਨ ਦਾ ਰੇਟ ਕਰੋੜ ਦਾ ਹੋ ਗਿਆ। ਉਦੋਂ ਸਾਡੀ ਕਿਸਮਤ ਦਾ ਅਸੀਂ 5 ਸਾਲ ਹੋ ਗਏ ਵੇਟ ਕਰ ਰਹੇ ਹਾਂ, 5 ਸਾਲ ਹੋ ਗਏ, ਅਸੀਂ ਵੀ ਤਾਂ ਪੈਸਾ ਲਾ ਕੇ ਬੈਠੇ ਹਾਂ ਕਹੀਂ ਤੇ। इसमें ਕੋਈ ਕਿਸੇ ਦਾ ਬੇਈਮਾਨਾ ਨਹੀਂ ਕਰਿਆ ਅਸੀਂ, ਕੋਈ ਕੁਛ ਨਹੀਂ ਕਰਿਆ। ਸਾਡੇ ਵਾ ਕਾਗਜ਼ ਜੋ ਵੀ ਹੈ, ਕੱਲਾ ਕੱਲਾ ਕਾਗਜ਼ ਸਾਡੇ ਵਾ ਮੌਜੂਦ ਆ।
ਬਿਆਨੇ ਤੇ ਲੈ ਕੇ।
ਬਿਆਨੇ ਦੇ ਲੇਖ ਸਾਰਾ ਕੁਛ ਹਾਂ ਸਾਡੇ ਵਾ ਮੌਜੂਦ ਆ।
ਬੀਤੇ ਕੁਝ ਦਿਨ ਪਹਿਲਾਂ ਹੋਈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਪਿੰਡ ਤਸਿੰਬਲੀ ਦੇ ਰਹਿਣ ਵਾਲੇ ਹਰਜਿੰਦਰ ਸਿੰਘ, ਰਿੰਕੂ, ਬਲਿੰਦਰ, ਜਗਦੀਪ ਦੇ ਨਾਲ ਮੌਜੂਦ ਹੋਰ ਵੀ ਕੁਝ ਲੋਕਾਂ ਨੇ ਗੰਭੀਰ ਇਲਜ਼ਾਮ ਲਗਾਏ ਸਨ ਕਿ ਇਹਨਾਂ ਡੀਲਰਾਂ ਦੇ ਵੱਲੋਂ ਧੋਖਾਧੜੀ ਕਰ ਉਹਨਾਂ ਦੀ ਜ਼ਮੀਨ ਹੜੱਪੀ ਗਈ ਹੈ। ਪਰ ਹੁਣ ਇਸ ਸਾਰੇ ਮਸਲੇ ਨੂੰ ਲੈ ਕੇ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਆਪਣੀ ਗੱਲ ਮੀਡੀਆ ਦੇ ਸਾਹਮਣੇ ਰੱਖੀ ਗਈ ਹੈ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਾਉਂਦੇ ਹਾਂ ਤੁਹਾਨੂੰ।
ਜੋ ਭਾਈ 3-4 ਦਿਨ ਹੋ ਗਏ, ਵੀਡੀਓ ਮੇਰੇ ਫੋਨ ਕੇ ਉੱਪਰ ਮਾ ਆਈ थी ਮੋਬਾਈਲ ਪਰ, और मैं ਕੁਦਰਤੀ ਰਾਤ ਨੂੰ ਬੈਠ ਬੈਠ ਕੇ ਮੋਬਾਈਲ ਦੇਖ ਰਿਹਾ था। तो ਮੋਬਾਈਲ ਜਿਸ ਟਾਈਮ ਮੈਂ ਦੇਖਣ ਵੀ ਲੱਗਿਆ, इसमें ਵੀਡੀਓ ਘੁੰਮ ਰਹੀ थी, इसके ਵਿੱਚ ਮੈਂ ਤਸਿੰਬਲੀ ਪਿੰਡ ਕੀ ਜ਼ਮੀਨ ਆਇਓ। ਯੋ ਮੇਰੇ ਤਸਿੰਬਲੀ ਪਿੰਡ ਕੇ ਜ਼ਮੀਨ ਆ, ਜਦ ਮੈਂ ਦੇਖਿਆ ਵੀ ਇਹਨਾਂ ਬੰਦਿਆਂ ਨੇ ਮੇਰੇ ਪਰ ਬਹੁਤ ਇਲਜ਼ਾਮ ਲਾ ਦੇ ਚੱਕ ਦਾ। तो ਪਹਿਲਾਂ ਜਿਹੜੀ ਆਪਣਾ ਉਹ ਜ਼ਮੀਨ ਆ ਇਸਕੀ ਆਪਣਾ ਜਸਵਿੰਦਰ ਸਿੰਘ ਕੀ, ਜਸਵਿੰਦਰ ਸਿੰਘ ਨੇ ਇੱਕ ਪਿੰਡ ਤਸਿੰਬਲੀ ਕਾ ਭੂਰਾ ਹੈ, तो ਉਸਨੇ ਜਸਵਿੰਦਰ ਮੈਨੂੰ ਮਿਲਾਇਆ, ਮਿਲਾਣ ਕਾ ਲਿਆਣ ਕਾ ਉਹ ਕਹਿਣ ਲੱਗਿਆ ਵੀ ਇਹ ਜਸਵਿੰਦਰ ਜ਼ਮੀਨ ਵੇਚ ਰਿਹਾ। ਜਸਵਿੰਦਰ, ਮੈਂ ਕਿਹਾ ਵੀ ਚੱਲ ਮੈਨੂੰ ਲੈਣੀ ਨਹੀਂ ਯਾਰ, ਰਹਿਣ ਦੇ ਪਰਾਂ ਛੱਡ, ਮੈਨੂੰ ਕਿਆ ਕਰਨੀ। ਨਹੀਂ, ਭੂਰਾ ਕਹਿਣ ਲੱਗਿਆ ਵੀ ਠੀਕ ਹੈ ਜੀ, ਤੂੰ ਲੈ ਲੈ। ਮੈਂ ਕਿਹਾ ਵੀ ਜ਼ਮੀਨਾਂ ਕੇ ਰੇਟ ਘੱਟ ਆ, ਇਸਕੀ ਜ਼ਮੀਨ ਕੇ ਵਿੱਚ ਮੈਂ ਜਹਾਂ ਵੀ ਰੋਡ ਜਾ ਰਿਹਾ, ਆਪਣਾ ਲਾਲੜੂ ਦੇ ਹੰਡੇਸਰਾ ਰੋਡ ਜਾ ਰਿਹਾ, ਵਹਾਂ ਪੁਲੀ ਲੱਗ ਰਹੀ ਹੈ। ਮੈਂ ਦੇਖਣ ਗਿਆ ਜ਼ਮੀਨ ਨੂੰ ਵੀ ਜ਼ਮੀਨ ਕੇ ਵਿੱਚ ਮੈਂ ਪਾਣੀ ਬਹੁਤ ਗਿਰਾ।
ਤੋ ਉਹ ਕਹਿਣ ਲੱਗਿਆ, ਭੂਰਾ ਕਹਿਣ ਲੱਗਿਆ ਵੀ ਚੱਲ ਪਾਣੀ ਗਿਰਾ, ਜੋ ਮਰਜ਼ੀ ਗਿਰਾ, ਵੀ ਇਸ ਨੂੰ ਪੈਸਿਆਂ ਦੀ ਲੋੜ ਆ ਤਾਂ ਲੈ ਲੈ। ਮੈਂ ਕਿਹਾ ਵੀ ਚੱਲ ਭਾਈ ਲੈ ਲਿਆ। ਇਸ ਨੇ ਮੇਰੇ ਆ ਕੇ ਡੇਰਾਬੱਸੀ ਤਹਿਸੀਲ ਕੇ ਵਿੱਚ ਮੈਂ ਜਸਵਿੰਦਰ ਸਿੰਘ ਨੂੰ ਮੈਨੂੰ ਮਿਲਾਇਆ। ਦੋਵਾਂ ਨੇ ਇਹਨਾਂ ਮੇਰੀ ਗੱਲ ਬੈਠ ਕੇ ਸੌਦਾ ਕਰਿਆ। ਇੱਕ ਆਪਣਾ ਬਸੌਲੀ ਪਿੰਡ ਦਾ ਜੋ ਹਰਜੀਤ ਆ, ਆਪਾਂ ਦੋਏ ਜਣੇ ਬੈਠੇ ਆ, ਬੈਠ ਕੇ ਸੌਦਾ ਕਰਿਆ। 32,10,000 ਨੂੰ ਮਾਰਾ ਸੌਦਾ ਹੋਇਆ। ਤੋ ਜਿਸ ਟਾਈਮ 32,10,000 ਨੂੰ ਸੌਦਾ ਹੋਇਆ, ਤੋ ਫਿਰ ਉਹ ਕਹਿਣ ਲੱਗਿਆ ਮੇਰਾ ਬਿਆਨਾ ਹੋ ਗਿਆ। ਜਦ ਮੈਨੂੰ 10, 15 ਦਿਨ, 20 ਦਿਨ ਬਾਅਦ ਪਤਾ ਲੱਗਿਆ ਵੀ ਜਸਵਿੰਦਰ ਨੇ ਤਾਂ ਆਪਣੀ ਜ਼ਮੀਨ ਪਰ ਹੋਰ ਵੀ ਬਿਆਨੇ ਲੋਕਾਂ ਮਤੇ ਲਏ ਵੇ ਆ, ਚਾਰ ਪੰਜ ਬਿਆਨੇ ਹੋਰ ਵੀ ਫਕੜੇ ਵੇ ਆ। ਚਲੋ ਮੈਂ ਇਹਨੂੰ ਫਿਰ ਜਸਵਿੰਦਰ ਨੂੰ ਕਿਹਾ, ਭੂਰੇ ਨੂੰ ਕਿਹਾ ਵੀ ਭਾਈ ਇੰਨੇ ਬਿਆਨੇ ਫਕੜੇ ਵੇ ਆ। ਉਹ ਕਹਿਣ ਲੱਗਿਆ ਨਹੀਂ, ਮੰਨੇ ਬਿਆਨੇ ਬੁੰਨੇ ਕੋਈ ਨਹੀਂ ਫਕੜੇ ਵੇ। ਮਹਾਂ 2-4 ਦਿਨ ਬਾਅਦ ਸਾਰੀ ਡਿਟੇਲ ਆ ਜਾਣੀ ਆ ਭਾਈ, ਉਹ ਜ਼ਮੀਨ ਸਾਡੇ ਪੈਸੇ ਵਾਪਸ ਕਰ ਦਿਓ ਤੁਸੀਂ। ਨਹੀਂ, ਕਹਿਣ ਲੱਗੇ ਵੀ ਅਸੀਂ ਪੈਸੇ ਵਾਪਸ ਨਹੀਂ ਕਰਦੇ, ਪੈਸੇ ਤਾਂ ਅਸੀਂ ਜਿਸਕੇ ਦੇਣੇ ਤੇ ਹੋਰ ਬੰਦਿਆਂ ਕੇ ਲੈਣ ਦੇਣ ਕਰਨਾ ਤਾਂ ਉਨਕੇ ਪੈਸੇ ਦੇ ਚੁੱਕੇ ਆ। ਉਸ ਤੋਂ ਬਾਅਦ ਕੇ ਵਿੱਚ ਮਾਨੇ ਕਹਿਣ ਲੱਗੇ, ਫਿਰ ਮੈਂ ਕਿਹਾ ਵੀ ਮੈਨੂੰ ਤੁਸੀਂ ਯੂੰ ਕਰੋ, ਸਿੱਧੀ ਮੇਰੀ ਰਜਿਸਟਰੀ ਕਰਾ ਦਿਓ। ਨਹੀਂ, ਕਹਿਣ ਲੱਗੇ ਵੀ ਸਾਡਾ ਇੱਕ ਕੋਰਟ ਕੇ ਵਿੱਚ ਮਾ ਡੇਰਾਬੱਸੀ ਤਹਿਸੀਲ ਮਾ ਕੇਸ ਚੱਲ ਰਿਹਾ ਵੀ ਰਜਿਸਟਰੀ ਹੋਣੇ ਕੀ ਨਹੀਂ, ਜ਼ਮੀਨ ਪਰ ਸਟੇ ਹੈ, इनकी कोई आसमा स्टे लगी हुई है ज़मीन में, मैं भी देखी थी, उस पर स्टे है। तो ਉਸ ਤੋਂ ਬਾਅਦ ਕੇ ਵਿੱਚ ਮੈਂ ਕਰਿਆ ਗਿਆ, ਮੈਂ ਇਹਨੂੰ ਯੂੰ ਕਿਹਾ ਵੀ ਮੈਂ ਇਤਨੇ ਪੈਸੇ ਤੁਸੀਂ ਲੈ ਜੇ ਰਹੇ ਆ, ਅੱਜ ਲੈ ਜੇ ਰਹੇ, ਕੱਲ੍ਹ ਲੈ ਜੇ ਰਹੇ ਆ। ਤੋ ਬਿਆਨੇ ਕੇ ਉੱਪਰ ਮਾ ਆਪਾਂ ਇੱਕ ਰਸੀਦ ਵੀ ਬਣਾਈ, ਉਸ ਤੋਂ ਬਾਅਦ ਮੈਂ ਇਹਨੇ ਪੈਸੇ ਲਏ ਆ ਸਾਡੇ ਵਾਦੇ। ਉਸ ਤੋਂ ਬਾਅਦ ਕੇ ਵਿੱਚ ਮੈਂ ਜਦ ਬੈਠੇ ਨੇ, ਮੈਂ ਇਹਨੂੰ ਕਿਹਾ ਵੀ ਇਸ ਤਰ੍ਹਾਂ ਤੋਂ ਫਿਰ ਤੁਸੀਂ ਰਜਿਸਟਰੀ ਕਰਾ ਦਿੰਦੇ। ਕਹਿਣ ਲੱਗੇ ਵੀ ਰਜਿਸਟਰੀ ਕੋਰਟ ਮਾ ਕੇਸ ਚੱਲ ਰਿਹਾ, ਹੋਣੇ ਕਿ ਨਹੀਂ, ਵੀ ਤੁਸੀਂ ਟੌਰਨੀ ਲੈ ਲਿਓ। ਫਿਰ ਅਸੀਂ ਇਹਨਾਂ ਬਾਰੇ ਮੈਂ ਕਿਹਾ ਵੀ ਤੁਸੀਂ ਟੌਰਨੀ ਦੇ ਦਿਓ। ਅਸੀਂ ਇਹਨੂੰ ਟੌਰਨੀ, ਇਹਨਾਂ ਬਾਰੇ ਟੌਰਨੀ ਲੈ ਲਈ। ਫਿਰ ਜਿਹੜੇ ਇਹਨਾਂ ਬਿਆਨੇ ਵੀ ਕਰਾਏ ਵੇ ਤੇ ਹੋਰ ਵਾ ਕਦੀ ਕਰਾ ਦਿਆ, ਹੋਰ ਵਾ ਚੱਕਾ ਕਰਾ ਦਿਆ, ਕਦੀ ਕਿਸੇ ਵਾ, ਕਦੀ ਸ਼ਾਹਬਾਦ ਵਾਲਿਆਂ ਵਾ ਕਰਾ ਦਿਆ। ਫਿਰ ਉਨਕੇ ਅਸੀਂ ਇਹਨੂੰ ਪੈਸੇ ਮੋੜੇ। ਉਹਨਾਂ ਫਿਰ ਇਹਨੂੰ ਇਨਕੀ ਦਰਖਾਸਤਾਂ ਵੀ ਕਰੀਆਂ, ਮੋਹਾਲੀ ਵੀ ਦਰਖਾਸਤ ਹੋਈ ਵੀ ਹੈ ਇਨਕੀ, ਹੰਡੇਸਰਾ ਵੀ ਹੋਈ ਵੀ ਹੈ ਇਨਕੀ, ਉਹਨਾਂ ਸ਼ਾਹਬਾਦ ਵਾਲਿਆਂ ਨੇ ਡੇਰਾਬੱਸੀ ਵੀ ਇਨਕੀ ਦਰਖਾਸਤ ਕਰੀ ਵੀ ਹੈ। ਫਿਰ ਮੈਂ ਇਨਕੇ ਬਿਆਨੇ ਪਰ ਪੈਸੇ ਮੋੜੇ ਆ। ਇੱਕ ਇਹਨਾਂ ਅਲੱਗ ਅਲੱਗ ਬਿਆਨਿਆਂ ਪਰ ਪੈਸੇ ਲਏ ਵੇ, ਕਿਸੇ ਕੇ 26 ਲੱਖ, ਕਿਸੇ ਕੇ 27 ਲੱਖ, ਕਿਸੇ ਕੇ 28 ਲੱਖ, ਤਿੰਨ ਚਾਰ ਬਿਆਨੇ ਲਏ ਵੇ ਆ ਨਾ। ਉਹ ਮੈਂ ਕਾਪੀਆਂ ਇਨਕੀ ਗੱਲ ਆਪਣੇ ਕਾਗਜ਼ਾਂ ਕੀ ਗੱਲ ਸਣਾ, ਆਪਣੇ ਬਿਆਨਾ ਸਣਾ, ਆਪਣੀ ਟੌਰਨੀ, ਜਿਸ ਬਾਅਦ ਇਹਨਾਂ ਬਿਆਨੇ ਫਕੜੇ ਵੇ, ਉਹ ਬਿਆਨੇ ਵੀ ਮੈਂ ਗੈਲ ਲਾਏ ਵੇ ਆ, ਜੋ ਵੀ ਇਹਨਾਂ ਬਿਆਨੇ ਫਕੜੇ ਵੇ ਆ ਉਹਨਾਂ ਬੰਦਿਆਂ ਵਾਦੇ। ਫਿਰ ਨੇ ਕਹਿਣ ਲੱਗਿਆ, ਮੈਂ ਜਸਵਿੰਦਰ ਨੂੰ ਕਿਹਾ ਵੀ ਤੂੰ ਮੇਰੀ ਰਜਿਸਟਰੀ ਕਰਾ ਦੇ। ਜਸਵਿੰਦਰ ਕਹਿਣ ਲੱਗਿਆ ਵੀ ਬੈਂਕ ਕੇ ਪੈਸੇ ਬਹੁਤ ਭਰਨੇ ਆ, ਤੋ ਤੈਨੂੰ ਟੌਰਨੀ ਦਈ ਵੀ ਹੈ, ਤੂੰ ਆਪਣੀ ਟੌਰਨੀ ਪਰ ਤੇ ਰਜਿਸਟਰੀ ਕਰਾ, ਮੈਂ ਤੋ ਆਪਣੇ ਹੱਥ ਪੈਰ ਉਦਣੀ ਦੇ ਵੱਢ ਚੁੱਕਿਆ, ਤੂੰ ਜੋ ਵੀ ਮੇਰਾ ਪੈਸਾ ਰਹਿ ਰਿਹਾ, ਮੇਰਾ ਪੈਸਾ ਦੇ ਦੇ। ਫਿਰ ਮੈਂ ਕਿਹਾ ਵੀ ਠੀਕ ਆ, ਮੈਂ ਕਰਾ ਦੇ। ਫਿਰ ਜਿਹੜਾ ਮੇਰਾ ਆਪਣਾ ਖਾਸ ਮੇਰਾ ਮਿੱਤਰ ਦਾ, ਜਿਹੜਾ ਮੇਰਾ ਮਿੱਤਰ ਦਾ, ਫਿਰ ਮੈਂ ਉਸਕੇ ਨਾਮ ਆਪਣੀ ਉਹ ਜ਼ਮੀਨ ਕੀ ਰਜਿਸਟਰੀ ਕਰਾ ਦੀ।
ਗੁਰਮੁਖ ਸਿੰਘ।
इसके जसविंदर के ਅਕਾਊਂਟ ਕੇ ਵਿੱਚ ਮਾ ਹਮ 1 ਰੁਪਈਆ ਰੁਪਈਆ ਜੋ ਵੀ ਇਸਕੀ ਜ਼ਮੀਨ ਬਣੀ ਥੀ, ਉਹ ਰੁਪਈਆ ਰੁਪਈਆ ਇਸਕੇ ਅਕਾਊਂਟ ਮਾ ਮੈਂਨੇ ਜਸਵਿੰਦਰ ਕੇ ਮਾ ਪਾ ਦਿਆ। ਇਬ ਅੱਜ ਨੇ ਮਾਰੇ ਵੱਲ ਇਲਜ਼ਾਮ ਲਾ ਰਹੇ हैं ਜੀ, ਕਹਾ ਅਕਾਊਂਟ ਮਾ ਪੈਸੇ ਪਾ ਦੇ, ਅਕਾਊਂਟ ਮਾ ਤੇ ਦੁਬਾਰਾ ਕਢਵਾ ਲੈ ਗਏ। ਐਸਾ ਕੁਛ ਨਹੀਂ ਹੋਇਆ ਜੀ ਵੀ ਕੋਈ ਆਪਾਂ ਕਿਹੜਾ ਇੱਕ ਵਾਰੀ ਆਪਣੇ ਅਕਾਊਂਟ ਕੇ ਵਿੱਚ ਮਾ ਪੈਸੇ ਪਵਾਗਾ, ਕਿਹੜਾ ਬੰਦਾ ਪੈਸੇ ਮੋੜ ਦੇਗਾ? ਉਹ ਕੋਈ ਨਹੀਂ ਅੱਜ ਕੱਲ੍ਹ ਕੇ ਟਾਈਮ ਮਾ ਪੈਸਾ ਮੋੜਦਾ। ਪੈਸਾ ਤਾਂ 1 ਰੁਪਈਆ ਦੇ ਦੇ, ਉਸ ਪਤੇ ਨਹੀਂ ਮੁੜਦਾ। ਇਹ ਤਾਂ ਜਸਵਿੰਦਰ ਆ, ਜਸਵਿੰਦਰ ਨੇ ਆਪਣੇ ਅਕਾਊਂਟ ਮਾ ਪੈਸੇ ਲਏ ਆਏ, ਉਹ ਕਹਾਂ ਮੋੜ ਦੇਂਦਾ?
ਉਸ ਤੋਂ ਬਾਅਦ ਕੇ ਵਿੱਚ ਮੈਂ ਆਪਣੇ ਖਾਸ ਬੰਦੇ ਕਾ ਨਾਲ ਰਜਿਸਟਰੀ ਕਰਾ ਦੀ, ਜੋ ਵੀ ਜਸਵਿੰਦਰ ਦਾ ਰੁਪਈਆ ਰੁਪਈਆ ਦਾ ਆਪਾਂ ਦੇ ਚੁੱਕੇ। ਉਸ ਤੋਂ ਬਾਅਦ ਕੇ ਵਿੱਚ ਮੈਂ ਇਹਨਾਂ ਕਿਆ ਕਰਿਆ, ਇਹਨਾਂ ਪਤਾ ਲੱਗਿਆ ਜਸਵਿੰਦਰ ਨੂੰ ਵੀ ਇਹਨਾਂ ਤੋਂ ਰਜਿਸਟਰੀ ਕਰਾ ਦੀ। ਜਸਵਿੰਦਰ ਨੇ ਸਾਡੀ ਗੱਲ ਚਲਾਕੀ ਖੇਲੀ ਹੈ। ਜਿਹੜੇ ਬੰਦੇ ਕੇ ਨਾਲ ਮੈਂ ਰਜਿਸਟਰੀ ਕਰਾਈ ਤੀ, ਤੋ ਉਸ ਬੰਦੇ ਕੇ ਨਾਲ ਮੈਂ ਰਜਿਸਟਰੀ ਕਰਾਈ ਤੀ, ਉਸਨੇ 14 ਲੱਖ ਰੁਪਈਏ ਦਾ ਇਹਨੂੰ ਚੈੱਕ ਵੀ ਦਿਆ ਵਾ ਕੁਛ ਰੁਪਈਏ ਦਾ। ਉਹ ਚੈੱਕ ਇੰਨਾ ਜਾਣ ਕਾ ਕਲੀਅਰ ਨਹੀਂ ਕਰਾਇਆ। ਉਹ ਕਲੀਅਰ ਇੰਨਾ ਚੈੱਕ ਨਿਊ ਨਹੀਂ ਕਰਾਇਆ ਵੀ ਜੇ ਮੈਂ ਇਹ ਚੈੱਕ ਕਲੀਅਰ ਕਰਾ ਲਿਆ ਵੀ ਮੇਰੀ ਜ਼ਮੀਨ ਨਾ ਚਲੀ ਜਾ। ਇਸਕੇ ਵਿੱਚ ਮੈਂ ਬੇਈਮਾਨਾ ਆ ਗਿਆ। ਅੱਜ ਬੇਈਮਾਨਾ ਨਿਊ ਆ ਗਿਆ। ਮੇਰੀ 32,10,000 ਨੂੰ ਜ਼ਮੀਨ ਖਰੀਦੀ ਵੀ ਤੀ, 32,10,000 ਨੂੰ ਮੇਰੀ ਜ਼ਮੀਨ ਖਰੀਦੀ ਤੀ। ਇਸਕੇ ਵਿੱਚ ਮੈਂ ਬੇਈਮਾਨਾ ਆ ਗਿਆ, ਮੈਂ ਮਹਾਂ ਜ਼ਮੀਨ ਦਾ ਰੇਟ ਕਰੋੜ ਦਾ ਹੋ ਗਿਆ। ਉਦੋਂ ਸਾਡੀ ਕਿਸਮਤ ਦਾ ਅਸੀਂ 5 ਸਾਲ ਹੋ ਗਏ ਵੇਟ ਕਰ ਰਹੇ ਹਾਂ, 5 ਸਾਲ ਹੋ ਗਏ। ਅਸੀਂ ਵੀ ਤਾਂ ਪੈਸਾ ਲਾ ਕੇ ਬੈਠੇ ਹਾਂ ਕਹੀਂ ਤੇ, ਕਹੀਂ ਵਿਆਜ ਪਰ ਚੱਕਾਂ, ਕਹੀਂ ਕੁਛ ਚੱਕਾਂ। ਪ੍ਰਾਪਰਟੀ ਦਾ ਕੰਮ ਹਰੇਕ ਬੰਦਾ ਕਰਾਂ, ਮੈਂ ਵੀ ਕਰਾਂ, ਹੋਰ ਵੀ ਦੁਨੀਆ ਕਰ ਰਹੀ ਹੈ। ਪਰ ਜਦੋਂ ਮੈਂ ਅੱਜ ਪਹਿਲਾ ਚਾਂਸ ਦੇਖਿਆ ਆਪਣੀ ਸੋਝੀ ਦੇ ਵਿੱਚ ਮਾ ਵੀ ਬੰਦੇ ਨੇ ਟੌਰਨੀ ਵੀ ਦੇ ਦੀ, ਬਿਆਨਾ ਵੀ ਕਰਾ ਲਿਆ ਵੀ ਉਸ ਤੋਂ ਬਾਅਦ ਕੇ ਵਿੱਚ ਮਾ ਫਿਰ ਟੌਰਨੀਆਂ ਤੜਵਾਉਣ ਲੱਗੇ, ਫਿਰ ਨੇ ਕਰੋਸ ਪਰਾਣ ਜਾ ਕੇ ਮੋਹਾਲੀ ਕਰਾਉਣ ਲੱਗੇ। ਸਾਡੀ ਬੇਇੱਜ਼ਤੀ ਕਰ ਰਹੇ ਨੇ ਬਹੁਤ, ਮਾਰਕੀਟ ਮਾ ਸਾਡੀ ਬੇਇੱਜ਼ਤੀ ਹੋ ਰਹੀ ਹੈ। ਇਸ ਮਾ ਕੋਈ ਕਿਸੇ ਦਾ ਬੇਈਮਾਨਾ ਨਹੀਂ ਕਰਿਆ ਅਸੀਂ, ਕੋਈ ਕੁਛ ਨਹੀਂ ਕਰਿਆ। ਸਾਡੇ ਵਾ ਕਾਗਜ਼ ਜੋ ਵੀ ਹੈ, ਕੱਲਾ ਕੱਲਾ ਕਾਗਜ਼ ਸਾਡੇ ਵਾ ਮੌਜੂਦ ਆ।
ਬਿਆਨੇ ਦੇ ਲੇਖ ਹੈ।
ਬਿਆਨੇ ਦੇ ਲੇਖ ਆ, ਸਾਰਾ ਕੁਛ ਸਾਡੇ ਵਾ ਮੌਜੂਦ ਆ। ਆ ਗਈ ਦੂਈ ਬਾਤ ਅਮਰਜੀਤ ਸਿੰਘ ਕੀ, ਬਾਬੇ ਕਿਆ ਨਾਮ ਆ ਗਈ ਗੁਰਦੀਪ ਸਿੰਘ ਕੀ ਬਾਤ।
ਆ ਪਿਆ।
ਜਿਹੜਾ ਗੁਰਦੀਪ ਸਿੰਘ ਦਾ ਸੌਦਾ ਹੋਇਆ, ਉਹ ਵੀ ਜਿਹੜਾ ਗੁਰਦੀਪ ਸਿੰਘ ਦਾ ਸੌਦਾ ਹੋਇਆ, ਜਿਹੜਾ ਅਮਰਜੀਤ ਆ, ਉਹ ਸਾਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਜਾਣੇ ਕਰਾਦਾ। ਤਹਿਸੀਲ ਦੇ ਵਿੱਚ ਮੈਂ ਇੱਕ ਦੋ ਵਾਰੀ ਮਿਲਿਆ, ਉਹ ਕਹਿਣ ਲੱਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਾਤ ਆ ਵੀ ਮੈਂ ਆਪਣੀ ਜ਼ਮੀਨ ਵੇਚਣੀ ਹੈ। ਤੋ ਮੈਂ ਕਿਹਾ ਵੀ ਚੱਲ ਮੈਨੂੰ ਕਿਆ ਇਤਰਾਜ਼ਬਾਜ਼ੀ ਹੈ, ਮੈਂ ਕਿਹਾ ਵੀ ਚੱਲ ਤੁਹਾਨੂੰ ਵੇਚਣੀ ਹੈ ਵੇਚ ਲਿਓ ਭਾਈ। ਹੈਂ, ਪਹਿਲਾਂ ਤਾਂ ਅਸੀਂ ਜਵਾਬ ਦੇ ਲਿਆ। ਉਹ ਕਹਿਣ ਲੱਗਿਆ ਵੀ ਸਾਡੇ 'ਤੇ ਦੇਣਦਾਰੀ ਬਹੁਤ ਸਿਰ ਚੜ੍ਹ ਗਈ, ਲੋਕਾਂ ਮਤੇ ਅਸੀਂ ਪੈਸੇ ਫਕੜੇ ਵੇ ਆਲੇ ਦੁਆਲੇ ਤੇ ਰਿਸ਼ਤੇਦਾਰਾਂ ਮਤੇ ਵੀ ਲਏ ਵੇ, ਬੈਂਕ ਕਰਜ਼ਾ ਵੀ ਲਿਆ ਵਾ, ਵੀ ਅਸੀਂ ਤਾਂ ਦੇਣੀ ਹੈ। ਇਸ ਨੇ ਵੀ ਸਾਡੀ ਗੱਲ ਰੇਟ ਕਰਕਾ ਤੋ ਜ਼ਮੀਨ ਦੇ ਆ। ਆ ਗਏ ਨੇ ਦੂਏ ਬੈਠੇ ਆ ਵਿਚਾਰੇ ਪਟਿਆਲੇ ਵਾਲੇ, ਇਨਕੇ ਵਿੱਚ ਮਾ ਪਟਿਆਲੇ ਵਾਲਿਆਂ ਨੂੰ ਫਿਰ ਅਮਰਜੀਤ ਨੇ ਪਟਿਆਲੇ ਵਾਲਿਆਂ ਮਤੇ ਵੀ ਗੁਰਦੀਪ ਦੇ ਆਪਣੇ ਬਾਬੇ ਵਾਤੇ ਬਿਆਨਾ ਕਰਾਇਆ ਵਾ ਦਾ। ਬਾਬੇ ਵਾਤੇ ਬਿਆਨਾ ਕਰਾਇਆ ਵਾ ਤਾਂ ਜਿਹੜਾ ਪਟਿਆਲੇ ਵਾਲਿਆਂ ਮਤੇ ਉਹ ਹੌਲੀ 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 ਸਾਨੂੰ ਇੰਨਾ ਅਮਰਜੀਤ ਨੇ ਵੀ ਦੱਸਿਆ ਵੀ ਮੇਰਾ ਪਟਿਆਲੇ ਵਾਲਿਆਂ ਮੈਂ ਬਿਆਨਾ ਕਰਾਇਆ ਵਾ। ਇਹਨਾਂ ਪਟਿਆਲੇ ਵਾਲੇ ਨੇ ਹਾਈ ਕੋਰਟ ਕੇ ਵਿੱਚ ਮੈਂ ਕੇਸ ਪਾਇਆ ਵਾ ਦਾ। ਹਾਈ ਕੋਰਟ ਮੈਂ ਜਿਹੜਾ ਕੇਸ ਪਾਇਆ ਵਾ ਤਾਂ ਇਹਨਾਂ ਉਸ ਪਰ ਬਾਬੇ ਪਰ ਗੁਰਦੀਪ ਪਰ ਇਨ ਪਰ ਗੁਰਦੀਪ ਬਾਬੇ ਪਰ ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋ ਗਿਆ, ਅਮਰਜੀਤ का भी उसमें नाम है था। तो ਪਰਚਾ ਦਰਜ ਹੋ ਗਿਆ ਜਿਸ ਟਾਈਮ ਹਾਈ ਕੋਰਟ में। ਫਿਰ ਅਮਰਜੀਤ ਮੇਰੇ ਘਰ ਆਇਆ ਖੁਦ ਆਪ ਆਪ ਘਰ ਆਇਆ ਵੀ ਮਾਮੇ ਮੇਰੇ ਬਾਬੇ ਪਰ ਪਰਚਾ ਦਰਜ ਹੋ ਜਾਏਗਾ, ਵੀ ਕਿਸ ਤਰੀਕੇ ਕਰ ਸਾਨੂੰ ਪੈਸੇ ਦੇ। ਮੈਂ ਕਿਹਾ ਵੀ ਪੈਸੇ ਇਸ ਤਰ੍ਹਾਂ ਤੋਂ ਨਹੀਂ ਦਏ ਜਾਂਦੇ, ਕੋਈ ਨਾ ਕੋਈ ਆਪਾਂ ਸਬੂਤ ਲੈਣਾ ਪਵੇਗਾ। ਫਿਰ ਇਹਨਾਂ ਸਾਡੇ ਵਾਦੇ ਇਹਨਾਂ ਅਮਰਜੀਤ ਨੇ ਆਪਣੇ ਬਾਬੇ ਵਾਤੇ ਗੁਰਦੀਪ ਵਾਤੇ ਬਿਆਨਾ ਕਰਾਇਆ। ਬਿਆਨਾ ਕਰਾ ਕੇ ਉਹਨਾਂ ਰੇਟ ਹੋ ਗਿਆ, ਰੇਟ ਹੋ ਗਿਆ, ਬਿਆਨਾ ਹੋ ਗਿਆ। ਬਿਆਨੇ ਦੇ ਬਾਅਦ ਮੈਂ ਪੈਸੇ ਦਏ ਗਏ। ਫਿਰ ਹਾਂ ਪਟਿਆਲੇ ਵਾਲੇ ਕੀ ਕਹਿ ਰਹੇ, ਇਨਕਾ ਬੈਠ ਕਾ ਹਾਈ ਕੋਰਟ ਕੇ ਵਿੱਚ ਮੈਂ ਖੁਦ ਮੈਂ ਆਪ ਗਿਆ।
ਬਾਬੇ ਕੀ ਜ਼ਮਾਨਤ ਕਰਾਣੇ ਵਾਸਤੇ ਅਮਰਜੀਤ ਦਾ ਹਾਈ ਕੋਰਟ ਮੈਂ ਜਿਸ ਟਾਈਮ ਮੈਂ ਆਪ ਵੀ ਗਿਆ, ਅੱਗਾ ਨੇ ਪਟਿਆਲੇ ਵਾਲੇ ਲਾਲਾ ਜੀ ਆਏ ਵੇ ਤੇ ਇਹਨੇ ਮੰਨਾ ਨਹੀਂ ਤੇ ਇਹਨੇ ਕਹਿਣ ਲੱਗੇ ਵੀ ਸਾਡਾ 35 ਲੱਖ ਰੁਪਈਆ ਗਿਆ ਵਾ, ਅਸੀਂ ਤਾਂ 40 ਲੱਖ ਰੁਪਈਆ ਲੈਣਾ। ਮੈਂ ਕਿਹਾ ਚਲੋ ਯਾਰ, ਕੋਈ ਬੜੀ ਬਾਤ ਨਹੀਂ, ਤੁਸੀਂ ਠੀਕ ਠੀਕ ਨਿਬੇੜ ਲਿਓ। ਇਹਨਾਂ ਫਿਰ ਕਰਦੇ ਕਰਾਂਦੇ ਸਾਡੇ ਕਹਿਣੇ ਵੱਟੇ 30 ਲੱਖ ਰੁਪਈਆ ਮੈਂ ਨਿਬੇੜ ਲਿਆ। 30 ਲੱਖ ਰੁਪਈਆ ਮੈਂ ਨਿਬੇੜ ਲਿਆ। ਫਿਰ ਇਹਨਾਂ ਦਾ 14 ਕੁ ਲੱਖ ਰੁਪਈਆ ਹਮ ਦੇ ਦਿਆ, ਬਾਕੀ ਪੈਸੇ ਇਨਕੇ ਮਾਰੇ ਰਹਿ ਗਏ ਤੇ ਥੋੜ੍ਹੇ ਜਿਹੇ ਮੈਨੂੰ ਦੇਣੇ ਤੇ। ਚਲੋ ਸਾਡਾ ਲੈਣ ਦੇਣ ਇਨਕੀ ਗੈਲ ਹੋ ਗਿਆ ਤਾਂ ਕੋਈ ਬਾਤ ਨਹੀਂ, ਆਪਾਂ 2 ਦਿਨ ਨੂੰ ਦਿੰਦੇ, 4 ਦਿਨ ਨੂੰ ਦਿੰਦੇ, 10 ਦਿਨ ਦਿੰਦੇ, ਉਸ ਤੋਂ ਵਿੱਚ ਇਹਨੂੰ ਕੋਈ ਇਤਰਾਜ਼ਬਾਜ਼ੀ ਨਹੀਂ ਦਾ। ਹਮ ਐਫੀਡੇਵਿਟ ਬਣਵਾ ਕੇ ਇਹਨੂੰ ਤੇ ਇਹਨੂੰ ਪੈਸੇ ਦਏ ਵੇ ਆ। ਉਸ ਤੋਂ ਬਾਅਦ ਕੇ ਵਿੱਚ ਮਾ ਇਹਨੇ ਸਾਡੀ ਟੌਰਨੀ ਤੜਵਾ ਦੀ। ਫਿਰ ਮੈਂ ਅਮਰਜੀਤ ਵਾ ਫੋਨ ਲਾਇਆ ਵੀ ਅਮਰਜੀਤ, ਤੰਨੇ ਮੇਰੀ ਟੌਰਨੀ ਤੜਵਾ ਦੀ, ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਪਟਿਆਲੇ ਵਾਲਿਆਂ ਕੇ ਵੀ ਪੈਸੇ ਦੇਣੇ ਆ, ਮੈਂ ਹੋਰ ਬੰਦਿਆਂ ਕੇ ਵੀ ਪੈਸੇ ਮੋੜ ਰਿਹਾ। ਇੱਕ ਇਹਨਾਂ ਬਿਆਨਾ ਲੁਧਿਆਣੇ ਵਾਲੇ, ਸ਼ਾਹਬਾਦ ਵਾਲਿਆਂ, ਲੁਧਿਆਣੇ ਵਾਲਿਆਂ ਮਤੇ ਚੱਕਿਆ ਵਾ, ਇਹਨਾਂ ਪਹਿਲਾਂ ਬਿਆਨਾ ਕਰਿਆ ਵਾ, ਉਨਕੇ ਵੀ ਹਮ 40-45 ਲੱਖ ਰੁਪਈਆ ਮੋੜੇ। ਆ ਗਿਆ ਪੱਪੀ ਆੜਤੀ। ਪੱਪੀ ਆੜਤੀ ਨੇ ਪਾਇਆ ਵਾ ਤਾਂ ਕੋਟਿਆ। ਮੈਂ ਇਹਨੂੰ ਕਿਹਾ ਵੀ ਰਜਿਸਟਰੀ ਕਰਾ ਦੇ। ਨੇ ਕਹਿਣ ਲੱਗੇ ਮਾਰੇ ਪੱਪੀ ਆੜਤੀ ਨੇ ਮਾਰੇ ਪਰ ਕੇਸ ਪਾਇਆ ਵਾ ਜ਼ਮੀਨ ਪਰ, ਮਾਰੀ ਪਰ ਕੇਸ ਪਿਆ ਵਾ ਗੁਰਦੀਪ ਬਾਬੇ ਵਾਲੀ ਜ਼ਮੀਨ ਪਰ ਵੀ। ਉਸ ਤੋਂ ਬਾਅਦ ਕੇ ਵਿੱਚ ਮੈਂ ਉਹ ਅਮਰਜੀਤ ਕਹਿਣ ਲੱਗਿਆ ਵੀ ਮੈਂ ਤੇਰੀ ਰਜਿਸਟਰੀ ਕਰਾ ਦੇਗਾ, ਕੋਈ ਬੜੀ ਬਾਤ ਨਹੀਂ, ਇਸ ਨੂੰ ਕੇਸ ਨੂੰ ਨਿਬੜ ਲੈਂਦੇ। ਫਿਰ ਮੈਂ ਪੱਪੀ ਆੜਤੀ ਨੂੰ ਮਿਲਿਆ ਜਾਗਾ, ਮਹਾ ਭਾਈ ਤੇਰਾ ਕਿਆ ਲੈਣ ਦੇਣਾ? ਪੱਪੀ ਆੜਤੀ ਕਹਿਣ ਲੱਗਿਆ ਵੀ ਮੇਰੀ ਤੋਂ ਰਜਿਸਟਰੀ ਪਰਸੋਂ ਚੌਥੇ ਨੂੰ ਹੋ ਜਾਣੀ ਹੈ ਕੋਰਟ ਮਾ ਪੈਸੇ ਭਰ ਕਾ, ਤੋ ਕੋਰਟ ਮਾ ਪੈਸੇ ਭਰ ਕਾ ਹੋ ਜਾਣੀ। ਮੈਂ ਪੱਪੀ ਆੜਤੀ ਨੂੰ ਕਿਹਾ ਵੀ ਚੱਲ ਤੂੰ ਕਹਿ ਲਿਆ ਤੂੰ ਵੀ ਨਿਬੇੜ ਲੈ, ਸਾਡੀ ਗੱਲ ਬਿਆਨਾ ਹੋਇਆ ਵਾ ਸਾਡੇ ਵਾ। ਚਲ ਪੱਪੀ ਆੜਤੀ ਕਹਿਣ ਲੱਗਿਆ ਮੈਨੂੰ ਕੋਈ ਇਤਰਾਜ਼ਬਾਜ਼ੀ ਨਹੀਂ, ਮੇਰੇ ਪੈਸੇ ਦੇ ਦਿਓ, ਆਪਣਾ ਨਿਬੇੜ ਲਿਓ। ਫਿਰ ਪੱਪੀ ਆੜਤੀ ਗੈਲ ਦੁਕਾਨ ਪਰ ਜਾ ਕੇ ਮੈਂ ਉਨਕੀ ਗੈਲ ਮੁਲਾਕਾਤ ਕਰੀ ਤਸੀਂਬਲੀ ਪਿੰਡ ਮਾ ਦੁਕਾਨ ਪਰ ਮੰਡੀ ਮਾ ਗਿਆ। ਮੁਲਾਕਾਤ ਪਰ ਪੱਪੀ ਆੜਤੀ ਮੰਨ ਗਿਆ ਵੀ ਮੇਰੇ ਇਤਨੇ ਪੈਸੇ ਦੇ ਦੇਣ ਨਾ 55 ਲੱਖ ਰੁਪਈਆ ਬਣਾਏ। ਮੈਂ ਆੜਤੀ ਕੀ ਗੱਲ ਕਰਕੇ ਮੈਂ ਆੜਤੀ ਨੂੰ ਸਮਾਂ ਕਹਿ ਰਿਹਾ ਵੀ ਚੱਲ ਗਰੀਬ ਆਦਮੀਆਂ ਨੇ ਮਾਰੇ ਜਾਵਾਂਗੇ, ਬਹੁਤ ਜ਼ਿਆਦਾ ਮਾਰੇ ਜਾਵਾਂਗੇ, ਵੀ ਤਾਂ ਹਿਸਾਬ ਮਾ ਥੋੜ੍ਹੇ ਥੋੜ੍ਹੇ ਕਰਕੇ ਲਾ ਲੇ। ਉਹ ਨਹੀਂ ਮੰਨਿਆ, ਉਹ ਕਹਿਣ ਲੱਗਿਆ ਵੀ ਮੈਂ ਤਾਂ ਆਪਣੇ ਪੈਸੇ ਪੂਰੇ ਲੈਣੇ ਆ, ਨਹੀਂ ਤਾਂ ਮੇਰੇ ਤੋਂ ਪਰਸੋਂ ਨੂੰ ਤਾਂ ਮੇਰੀ 2-3 ਕਿੱਲਿਆਂ ਦੀ ਰਜਿਸਟਰੀ ਹੋ ਜਾਣੀ ਆ, 2-3 ਕਿੱਲੇ ਇਹਨਾਂ ਲਿਖਾਏ ਵੇ ਤੇ। ਚੱਲ ਮੈਂ ਫਿਰ ਪੱਪੀ ਆੜਤੀ ਕੀ ਗੈਲ ਨਿਬੇੜ ਦਿਆਂ ਇਨਕਾ, ਜੋ ਵੀ ਉਸਕਾ ਲੈਣ ਦੇਣ ਦਾ 55 ਲੱਖ ਰੁਪਈਆ ਉਸਕਾ ਨਿਬੇੜ ਦਿਆ। ਉਹ ਵੀ ਮੈਂ ਆਪਣੇ ਬੈਂਕ ਰਾਹੀਂ ਪੈਸੇ ਪਾਏ ਆ, ਆਪਣੇ ਅਕਾਊਂਟ ਕੇ ਵਿੱਚ ਮੈਂ ਦੇ ਪੱਪੀ ਨੂੰ ਚੈੱਕ ਵੀ ਦਏ ਆ, ਆਰਟੀਸੀ ਵੀ ਕਰਾਈ ਹੈ। 5 ਲੱਖ ਰੁਪਈਆ ਪੱਪੀ ਆੜਤੀ ਨੂੰ ਮੈਂ ਨਗਦ ਦਿਆ, ਬਾਕੀ ਬੈਂਕ ਰਾਹੀਂ ਸਾਰਾ ਪੈਸਾ ਗਿਆ ਵਾ ਮੇਰੇ ਪਾ ਪੱਪੀ ਆੜਤੀ ਵਾ।
ਵੀ ਕਾਗਜ਼ ਨਾਲ ਹੈ।
ਅੱਜ ਪੱਪੀ ਆੜਤੀ ਮੇਰੇ ਪਾ ਆਣੇ ਨੂੰ ਵੀ ਤਿਆਰ ਆ, ਪੰਚਾਇਤ ਮਾ ਵੀ ਆਣੇ ਨੂੰ ਤਿਆਰ ਆ, ਹਾਈ ਕੋਰਟ ਮਾ ਵੀ ਆਣੇ ਨੂੰ ਤਿਆਰ ਆ। ਉਸ ਤੋਂ ਬਾਅਦ ਮੈਨੇ ਪੱਪੀ ਆੜਤੀ 'ਤੇ ਵੀ ਗਏ ਦਬਾਅ ਦੇਣੇ ਵਾਸਤੇ ਵੀ ਤੂੰ ਮੁੱਕਰ ਜਾ ਪੈਸੇ ਨੂੰ। ਪੱਪੀ ਆੜਤੀ ਨੇ ਯੂੰ ਕਿਹਾ ਵੀ ਮੈਂ ਨਹੀਂ ਮੁੱਕਰਦਾ ਭਾਈ, ਜੈਬ ਨੇ ਮੈਨੂੰ ਪੈਸੇ ਦਏ ਆ, ਜੈਬ ਨੇ ਮੇਰਾ ਕੇਸ ਨਿਬੇੜਿਆ, ਵੀ ਮੈਂ ਤਾਂ ਜੈਬ ਕੀ ਗੈਲ ਰਹਾਂਗਾ। ਪੱਪੀ ਆੜਤੀ ਨੇ ਸਾਨੂੰ ਇਹ ਵੀ ਕਿਹਾ ਵਾ ਵੀ ਮੈਂ ਕੋਰਟ ਮਾ ਵੀ ਖੜ ਜਾਵਾਂਗਾ, ਜਹਾਂ ਤੁਸੀਂ ਬੁਲਾਵਾਂਗੇ ਵਹਾਂ ਗਏ ਨੇ। ਅਮਰਜੀਤ ਇਨ ਗਏ, ਅਮਰਜੀਤ ਕੇ ਚਾਚੇ ਵੀ ਗਏ, ਹੋਰ ਵੀ ਗਏ ਆ ਦੁਕਾਨ ਪਰ, ਵੀ ਤੂੰ ਮੁੱਕਰ ਜਾ, ਪੈਸੇ ਤੇ ਮੁੱਕਰ ਜਾ। ਉਹ ਕਹਿਣ ਲੱਗਿਆ ਵੀ ਮੈਂ ਮੁੱਕਰਾਂ ਕਿਸ ਤਰ੍ਹਾਂ, ਮੇਰੇ ਪਾਸ ਅਗਲੇ ਮੈਂ ਤੇ ਪੂਰਾ ਲਿਖਵਾਇਆ ਵਾ, ਮੈਂ ਐਫੀਡੇਵਿਟ ਬਣਿਆ ਵਾ, ਵੀ ਮੈਂ ਪੈਸਿਆਂ ਦੇ ਮੁੱਕਰ ਨਹੀਂ ਸਕਦਾ, ਪੱਪੀ ਆੜਤੀ ਕਹਿਣ ਲੱਗਿਆ। ਉਸ ਤੋਂ ਬਾਅਦ ਕੇ ਵਿੱਚ ਮਾ ਚੱਲਦੇ ਕਹਿਣ ਲੱਗਿਆ, ਅਸੀਂ ਕਿਹਾ ਵੀ ਪੱਪੀ ਆੜਤੀ ਕਾ ਨਿਬੇੜ ਦਿਆਂ। ਫਿਰ ਅਮਰਜੀਤ ਕਹਿਣ ਲੱਗਿਆ ਵੀ ਬੈਂਕਾਂ, ਮੈਂ ਕਿਹਾ ਬੈਂਕਾਂ ਕੇ ਵੀ ਪੈਸੇ ਮੈਂ ਆਪਣੇ ਅਕਾਊਂਟ ਮਾ ਦੇ ਬੈਂਕਾਂ ਮਾ ਪੈਸੇ ਭਰੇ, ਇਨਕਾ ਕੱਲਾ ਕੱਲਾ ਲੋਨ ਸਾਰਾ ਤਾਰ ਦਿਆ। 3.5 ਕੁਛ ਪੈਸੇ ਇਹਨੇ ਨਗਦ ਵੀ ਸਾਡੇ ਵਾਸਤੇ ਲੈ ਚੱਲਦੇ ਰਹੇ। ਅੱਜ ਸਾਨੂੰ ਨਾਨਕ ਛੱਕ ਲਾਣੀ ਹੈ। ਅੱਜ ਅਮਰਜੀਤ ਕਹਦੇ ਕਰਾ ਮੇਰੀ ਕੁੜੀ ਵਹਾਂ ਉਸ ਮਾ ਹੋਟਲ ਜੇ ਹੋਟਲ ਮਾ ਪੜ੍ਹ ਰਹੀ ਹੈ, ਮਾ ਸਕੂਲ ਮਾ ਇੰਨਾ ਪਾਈ ਵੀ ਦੀ ਹੈ, ਮਹਾ 2 ਲੱਖ ਰੁਪਈਆ ਭਰਨੇ, ਮਹਾ 3 ਲੱਖ ਰੁਪਈਆ ਭਰਨੇ। ਖੁਦ ਅਮਰਜੀਤ ਆ ਕਾ ਮੇਰੇ ਘਰਾਂ ਤੇ 2-2 3-3 ਲੱਖ ਰੁਪਈਆ ਲੈ ਚੱਲਦਾ ਰਿਹਾ ਗੈਲ ਆਪਣੇ ਬਾਪ ਨੂੰ ਲਿਆਣ ਕਾ। ਜਿਹੜਾ ਅਮਰਜੀਤ ਕਾ ਬਾਪ ਆ, ਮੇਰੇ ਖੁਦ ਮੇਰੇ ਘਰਾਂ ਤੇ ਮੇਰੀ ਜਨਾਨੀ ਕੇ ਸਾਹਮਣੇ ਪੈਸੇ ਗਏ ਵੇ ਆ। ਇਸ ਮਾ ਕੋਈ ਝੂਠ ਸੱਚ ਨਹੀਂ ਹੁੰਦਾ। ਜਿਸ ਤਰ੍ਹਾਂ ਨੇ ਕਹਿੰਦੇ ਨੇ ਝੂਠ ਬੋਲ ਰਹੇ ਆ। ਵਿੱਚ ਮੈਂ ਇਨਕੀ ਵੀਡੀਓ ਦੇਖੀ ਇਹਨੇ ਕਹਿ ਰਹੇ ਜੀ ਨੇ ਇੱਕ ਪ੍ਰੈਸ ਕਾਊਂਟਰ ਵਾਲਾ ਬੋਲਾ ਕੋਈ, ਉਹ ਕਹਿਣ ਲੱਗਿਆ ਜੀ ਨੇ ਤਾਂ ਅਕਾਊਂਟ ਕੇ ਵਿੱਚ ਮੈਂ ਇਸ ਤਰ੍ਹਾਂ ਪਾ ਦੇ, ਇਹਨੇ ਤਾਂ ਅਕਾਊਂਟ ਮਾ ਹੋ ਰਹੇ ਕਿ ਮੈਂ ਪੈਸੇ ਘੁਮਾ ਦੇ। ਐਸਾ ਕੁਛ ਨਹੀਂ ਆਇਆ। ਇੱਕ ਦੂਏ ਕੇ ਅਕਾਊਂਟ ਮਾ ਦੇ ਕੋਈ ਰੁਪਈਆ ਨਾ ਪਾ ਸਕਾ ਨਾ ਕਢਾ ਸਕਾ, ਨਾ ਪਾ ਸਕਾ ਨਾ ਕਢਾ ਸਕਾ ਇਸਕੇ ਵਿੱਚ ਮੈਂ ਤੇ। ਇਸ ਤਰ੍ਹਾਂ ਕਰਕੇ ਇਹਨਾਂ ਨੇ ਉਹ ਪਲਾਨ ਯੋ ਬਣਾ ਲਿਆ ਇਹਨਾਂ। ਇਹ ਅਮਰਜੀਤ ਹਰ ਗੁਰਦੀਪ ਨੇ ਇਕੱਠੇ ਹੋ ਗਏ ਨੇ, ਇਕੱਠੇ ਹੋ ਕੇ ਇਹਨਾਂ ਕਿਹਾ ਵੀ ਜ਼ਮੀਨ ਦਾ ਰੇਟ ਵੱਧ ਗਿਆ, ਇਹ ਜ਼ਮੀਨ ਦਾ ਰੇਟ ਵੱਧ ਗਿਆ ਵੀ ਰੇਟ ਕਰਕੇ ਨੇ ਮੁੱਕਰਨ ਲੱਗੇ। ਐਸਾ ਕੁਛ ਨਹੀਂ ਮੰਨਾ, ਸਾਰਾ ਪੈਸਾ ਇਹਨੂੰ ਰੁਪਈਆ ਰੁਪਈਆ ਅਕਾਊਂਟ ਗੇਰਾ ਦਿਆ ਵਾ। ਕੁਛ ਇਹਨੂੰ ਨਗਦ ਵੀ ਦੇ ਵੇ, ਐਸੀ ਬਾਤ ਨਹੀਂ ਵੀ ਸਾਰੇ ਪੈਸੇ ਅਸੀਂ ਅਕਾਊਂਟ ਮਾ ਨਹੀਂ ਦੇ ਵੇ, ਕੁਛ ਨਗਦ ਵੀ ਲੈ ਕੇ ਦੇ ਵੀ ਸਕਾ ਬੰਦਾ, ਨਗਦ ਵੀ ਦੇ ਸਕਾ, ਐਸੀ ਬਾਤ ਨਹੀਂ ਦੇ ਸਕਦਾ। ਜਦ ਆਪਾਂ ਰਜਿਸਟਰੀ ਵੀ ਕਰਾਵਾਂ, ਰਜਿਸਟਰੀ ਆਹ ਕਰੋੜ ਦੀ ਆਖਦਾ ਤਾਂ ਮਾਲਕ ਤੋਂ 50 ਲੱਖ ਦੀ ਰਜਿਸਟਰੀ ਕਰਾ ਕੇ ਬਾਕੀ 50 ਲੱਖ ਤੋਂ ਨਗਦੇ ਦੇਹਾ, ਕੱਛ ਕੇ ਤਲੇ ਬਾਂਹ ਤਲੇ ਨੂੰ ਦੇਹਾ। ਉਸ ਤਰ੍ਹਾਂ ਤੋਂ ਨਹੀਂ ਪੈਸੇ ਚੱਕ ਕੇ ਦਿੰਦੇ ਹੁੰਦੇ ਵੀ ਸਾਰੇ ਅਕਾਊਂਟ ਮਾ ਦੇ ਦੇਣੇ ਆ ਚੱਕ ਗਾ। ਹਰੇਕ ਬੰਦਾ ਅੱਜ ਨੇ ਮੈਨੂੰ ਬੇਈਮਾਨ ਬਣਾ ਰਿਹਾ ਹੂੰ। ਇਨਕੀ ਗੱਲ ਕੋਈ ਠੱਗੀ ਨਹੀਂ ਮਾਰੀ, ਕੋਈ ਮਾਨਾ ਇਨਕੀ ਗੱਲ ਕੋਈ ਬਾਜ਼ਾਰ ਨਹੀਂ ਕਰਿਆ ਹੈ। ਜਿਸ ਮਰਜ਼ੀ ਨੂੰ ਜਾ ਕੇ ਹਮਾਰੀ ਡਿਟੇਲ ਪੁੱਛ ਲਿਓ। ਫਿਰ ਆਪ ਇਨਕੀ ਦਰਖਾਸਤ ਕਰੀ, ਹਮ ਮੋਹਾਲੀ ਦਰਖਾਸਤ ਕਰੀ, ਫਿਰ ਮੋਹਾਲੀ SSP ਬਾ ਦਰਖਾਸਤ ਕਰੀ। SSP ਨੇ ਸਾਰੀ ਇਨਕੁਆਰੀ ਕੱਢ ਕਾ 2 ਮਹੀਨੇ ਬਾਅਦ, 2 ਮਹੀਨੇ ਬਾਅਦ ਇਹਨਾਂ ਪਰ ਪਰਚਾ ਦਰਜ ਕਰਿਆ। ਪਰਚਾ ਦਰਜ ਇਹਨੂੰ 2 ਮਹੀਨੇ ਬਾਅਦ ਸਾਰੀ ਇਨਕੁਆਰੀ ਕੱਢ ਗਾ, ਪੂਰੀ ਇਨਕੁਆਰੀ ਕੱਢ ਗਾ, ਕੱਲੇ ਕੱਲੇ ਕਾਗਜ਼ ਕੀ ਇਨਕੁਆਰੀ ਕੱਢ ਗਾ ਵੀ ਹਾਂ ਇਹਨਾਂ ਪਰ ਪੈਸੇ ਗਏ ਵੇ ਨਹੀਂ ਗਏ ਵੇ, ਪੂਰਾ ਸਬੂਤ ਲੇਗਾ SSB ਕੇ ਲੀਡਰ ਨੇ, ਉਸਨੇ ਪੂਰਾ ਇਨਕੁਆਰੀ ਲੇਗਾ ਤਾਂ ਇਹਨਾਂ ਪਰ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਕੇ ਵਿੱਚ ਮੈਂ ਹੰਡੇਸਰਾ ਆ ਗਿਆ। ਹੰਡੇਸਰੇ ਕੇ ਬਾਅਦ ਕੇ ਵਿੱਚ ਮੈਂ ਫਿਰ ਅਮਰਜੀਤ ਨੂੰ ਅਰੈਸਟ ਪਾ ਲਈ ਤੀ। ਅਮਰਜੀਤ ਜੇਲ੍ਹ ਮੈਂ ਚਲੇ ਗਿਆ ਤਾਂ ਬਾਬੇ ਕੀ ਜ਼ਮਾਨਤ ਹੋ ਗਈ ਤੀ। ਜਿਹੜੇ ਅਮਰਜੀਤ ਕੇ ਬਾਪੂ ਨੇ ਟੌਰ ਨਹੀਂ ਦਈ ਵੀ ਹੈ, ਨਹੀਂ ਅਮਰਜੀਤ ਕਾ ਬਾਪੂ ਵੀ ਜੇਲ੍ਹ ਮੈਂ ਜਾਂਦਾ, ਜਿਹੜਾ ਅਮਰਜੀਤ ਕੇ ਬਾਪੂ ਨੇ ਟੌਰ ਨਹੀਂ ਦਈ ਵੀ ਹੈ, ਉਹ ਉਸਨੇ ਟੌਰ ਨਹੀਂ ਤੜਵਾਈ ਨਹੀਂ ਤੀ। ਇਸਕੇ ਆਧਾਰ ਕਰ ਕਾ ਉਸਕੀ
ਕਾਪੀ ਲਾਈ ਨਾਲ।
ਜ਼ਮਾਨਤ ਹੋ ਗਈ ਉਸਕੀ। ਉਸ ਤੋਂ ਬਾਅਦ ਕੇ ਵਿੱਚ ਮੈਂ ਇਨਕਾ ਬੇਈਮਾਨਾ ਆ ਗਿਆ। ਇਹਨਾਂ ਅਮਰਜੀਤ ਨੇ ਵੀ ਸਾਡੀ ਗੁਰਦੀਪ ਨੇ ਵੀ ਟੌਰ ਨਹੀਂ ਤੜਵਾ ਦੀ ਚੱਕ ਗਾ। ਨਹੀਂ ਕਹਿਣ ਲੱਗੇ ਵੀ ਅੱਜ ਰੇਟ ਵੱਧ ਗਿਆ, ਐਸਾ ਕੁਛ ਨਹੀਂ, ਅਸੀਂ ਨਾ ਕਿਸੇ ਨਾਲ ਠੱਗੀ ਮਾਰੀ ਨਾ ਬਾਜ਼ਾਰ ਬਲੇ। ਸਾਡੇ ਬੰਨੇ ਕਾਗਜ਼ਾਂ ਕੱਲਾ ਕੱਲਾ ਇਹਨਾਂ ਦੇ ਪ੍ਰੂਫ ਕਰ ਸਕਾ, ਜਸਵਿੰਦਰ ਕੇ ਵੀ ਕਰ ਸਕਾ ਪ੍ਰੂਫ, ਅਮਰਜੀਤ ਕੇ ਵੀ ਕਰ ਸਕਾ ਪ੍ਰੂਫ, ਗੁਰਦੀਪ ਕੇ, ਬਾਬੇ ਕੇ, ਇਸਕੇ ਅਮਰਜੀਤ ਕੇ, ਗੁਰਦੀਪ ਕੇ, ਇਨਕੇ ਵੀ ਕਰ ਸਕਾ ਪ੍ਰੂਫ, ਐਸੀ ਬਾਤ ਨਹੀਂ।
ਸਾਰੇ ਕਾਗਜ਼ ਸਾਡੇ ਕੋਲ ਹੈ।
ਉਸ ਤੋਂ ਬਾਅਦ ਕੇ ਵਿੱਚ ਮੈਂ ਜਦ ਬਾਬੇ ਨਾਲ ਤਾਂ ਗੁਰਦੀਪ ਨੇ ਸਾਨੂੰ ਟੌਰ ਨਹੀਂ ਦੇ ਦੀ ਸੀ, ਤੋ ਅਮਰਜੀਤ ਦਾ ਜਿਹੜਾ ਬਾਪੂ ਹੈ ਇਹ ਵੀ ਕਹਿਣ ਲੱਗਿਆ ਤਾਂ ਮੈਨੂੰ ਖੁਦ ਆਪ ਤਹਿਸੀਲ ਮਾ ਮਿਲਿਆ ਵੀ ਮੈਨੂੰ ਪੈਸਿਆਂ ਦੀ ਲੋੜ ਆ, ਤਾਂ ਮੇਰੇ ਵਾਲੀ ਜ਼ਮੀਨ ਕੀ ਵੀ ਟੌਰ ਨਹੀਂ ਲੈ ਲੈ। ਫਿਰ ਇਸਕੀ ਜ਼ਮੀਨ ਕੇ ਇਸਕਾ ਹਿੱਸਾ ਕਢਾਇਆ ਮੈਂ, 4 ਵਿੱਘੇ 4 ਬਿਸਵੇ ਜ਼ਮੀਨ ਤੇ ਇਸਕੀ।
इसका हिस्सा ਕਢਾਇਆ। ਫਿਰ ਇਸ ਨੂੰ ਮੈਂ ਉਦਣ ਟੌਰਨੀ ਕਰਾ ਲਈ ਤੀ। ਇਸ ਨੂੰ 20 ਲੱਖ ਰੁਪਈਆ, ਅੱਜ ਚਾਹੇ ਉਹ ਮੁੱਕਰ ਜਾ, ਟੌਰਨੀ ਕਰਾ ਕਾ ਡੇਰਾਬੱਸੀ, ਡੇਰਾਬੱਸੀ ਟੌਰਨੀ ਕਰਾ ਕਾ ਫਿਰ ਅਮਰਜੀਤ ਆ, ਅਮਰਜੀਤ ਕਾ ਬਾਪੂ ਨੇ ਮੇਰੇ ਪਾਸ ਘਰਾਂ ਤੇ ਆ ਕਾ ਮੇਰੇ ਘਰ ਕੇ ਸਾਹਮਣੇ ਪੈਸੇ ਲੈ ਕੇ ਗਏ ਘਰਾਂ ਤੇ 20 ਲੱਖ ਰੁਪਈਆ। ਜਿਸ ਟਾਈਮ ਮੈਂ ਟੌਰਨੀ ਕਰਾਈ ਆ, ਉਸ ਟਾਈਮ ਇਹਨੂੰ 1.5 ਲੱਖ, 2 ਲੱਖ ਰੁਪਈਆ ਮਹਾਂ ਦੇ ਦੇਦਾ, 18 ਲੱਖ ਰੁਪਈਆ ਨੇ ਮੇਰੇ ਘਰਾਂ ਦੇ ਦੇ ਗਏ ਆਗਾ। 20 ਲੱਖ ਰੁਪਈਆ ਹਮ ਉਦਣ ਦਿਆ ਇਹਨੂੰ, ਜਿਹੜਾ 4 ਵਿੱਘੇ 4 ਵਿਸਵੇ ਪਰ ਇਸਕੇ ਬਾਪੂ ਦਾ ਹਿੱਸਾ ਕਢਾਇਆ ਤਾਂ ਅਮਰਜੀਤ ਕੇਗਾ। ਵੀ ਅੱਜ ਨੇ ਜੋ ਕਹਿੰਦੇ ਫਿਰ ਰਹੇ ਆ ਜੀ ਫਲਾਣਾ ਕਰ ਦੇਂਗੇ, ਢੀਮਕਾ ਕਰ ਦੇਂਗੇ, ਵੀ ਜਾਂਚ ਕਰੋ ਜੀ ਇਨਕੀ, ਫਲਾਣਾ ਕਰੋ, ਢੀਮਕਾ ਕਰੋ, ਐਸਾ ਤਾਂ ਕੁਛ ਨਹੀਂ ਹਮਾਰੇ ਪਾਸ ਕੱਲਾ ਕੱਲਾ ਇਨਕਾ ਰਿਕਾਰਡ ਆ।
ਕਾਗਜ਼ ਹੈ।
ਉਸ ਤੋਂ ਬਾਅਦ ਕੇ ਵਿੱਚ ਮਾ ਇੱਕ ਇੱਧਰ ਦਾ ਲੱਗ ਰਿਹਾ ਇਨਕੀ ਗੱਲ ਮੁੱਲਾਂਪੁਰ ਕਨੀ ਕਾ ਅਵਤਾਰ, ਉਸਕੇ ਵਿੱਚ ਮਾ ਜਿਹੜਾ ਅਵਤਾਰ ਆ, ਅਵਤਾਰ ਜਿਸ ਤਰ੍ਹਾਂ ਨੇ ਸਾਨੂੰ ਕਹਿੰਦੇ ਵੀ ਜੈਪੁਰ ਪਰਚੇ ਦਰਜ ਹੋਏ ਵੇ, ਕੋਈ ਬੜੀ ਬਾਤ ਨਹੀਂ, ਪਰਚੇ ਦਰਜ ਪ੍ਰਾਪਰਟੀਆਂ ਮਾ ਹੁੰਦੇ ਜਹਾਂ ਜਿਹੜੇ ਮੇਰੇ ਫਿਰ ਪਰਚੇ ਵੀ ਦਰਜ ਹੋਏ ਵੇ ਹੈ, ਉਹਨਾਂ ਵੀ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ। ਇੱਕ ਉਸਕੇ ਵਿੱਚ ਮਾ ਵੀ ਮੈਨੂੰ ਧੱਕੇ ਦੇ ਫਸਾਇਆ ਗਿਆ, ਨਾ ਮੇਰੇ ਉਸ ਮਾ ਬਿਆਨੇ ਮਾ ਕਹੀਂ ਸਾਈਨ ਨਹੀਂ ਲਿਆ ਤੇ ਨਾ ਕੁਛ ਨਾ, ਮੈਨੂੰ ਧੱਕੇ ਦੇ ਫਸਾਇਆ ਗਿਆ। ਇਵਨੇ ਫੇਰ ਪਲੇਨ ਬਣਾ ਰਹੇ ਅਵਤਾਰ ਇਨਕੀ ਗੱਲ ਵਹਾਂ ਕਾ ਇੱਧਰ ਕਾ ਮੁੱਲਾਂਪੁਰ ਕਨੀ ਕਾ, ਕਿਆ ਨਾਮ ਅਵਤਾਰ ਕਾ, ਚਾਹੜ ਮਾਜਰੇ ਦਾ ਅਵਤਾਰ ਆ, ਉਹ ਕਹਿ ਲੱਗ ਰਿਹਾ ਉਹਨਾਂ ਜਿਹੜੀ ਉਸਕੀ ਜੌਲਾ ਜ਼ਮੀਨ ਥੀ 12 ਕਿੱਲੇ, ਔਰ ਇੱਕ ਉੱਧਰ ਹੀ ਕਾ ਆਪਣਾ ਮੁੱਲਾਂਪੁਰ ਕਨੀ ਕਾ ਡੀਲਰ ਆ ਕਰਮਾ ਉਸਕੇ ਨਾਂ ਆ, ਉਸਨੇ ਸੌਦਾ ਕਰਾ। ਕਰਮਾ ਸਾਨੂੰ ਜਾਣਾ ਦਾ, ਕਰਮਾ ਕਹਿਣ ਲੱਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਅਵਤਾਰ ਜ਼ਮੀਨ ਵੇਚ ਰਿਹਾ। ਮੈਂ ਕਿਹਾ ਚੱਲ ਤੂੰ ਪੁੱਛ ਲਿਆ ਤੁਹਾਨੂੰ। ਫਿਰ ਜਿਹੜਾ ਗੁਰਵਿੰਦਰ ਫੌਜੀ ਹੈ ਜਾਸਤ ਨੇ ਪਿੰਡ ਦਾ, ਉਸਨੇ ਫਿਰ ਹਮ ਗੁਰਵਿੰਦਰ ਫੌਜੀ ਗੱਲ ਬਾਤ ਕਰੀ, ਜਾਸਤ ਨੇ ਪਿੰਡ ਦਾ, ਉਹ ਕਹਿਣ ਲੱਗਿਆ ਚੱਲ ਮੈਂ ਲੈ ਲਿਆ। ਅਵਤਾਰ ਕਾ ਬਿਆਨਾ ਲਿਖਾਇਆ ਗਿਆ, ਆਪ ਅਵਤਾਰ ਸਟਾਮ ਲਿਆ, ਆਪੇ ਅਵਤਾਰ ਨੇ ਲਿਖਾਇਆ। ਫਿਰ ਅਵਤਾਰ ਨੂੰ ਹਮ ਨਗਦ ਪੈਸੇ ਦੇ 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 ਗੁਰਵਿੰਦਰ ਫੌਜੀ ਨੇ। ਫਿਰ ਉਸ ਤੋਂ ਬਾਅਦ ਕੇ ਵਿੱਚ ਮਾ ਅਵਤਾਰ ਨੂੰ ਹਮ ਅਵਤਾਰ ਕੇ ਘਰਾਂ ਗਏ, ਅਵਤਾਰ ਕੇ ਘਰਾਂ ਜਾ ਕੇ ਕਹਿਣ ਲੱਗਿਆ ਵੀ ਆਪਣੇ ਚਾਚੇ ਕੇ ਸਾਈਨ ਕਰਾ ਲਿਆ। ਅਵਤਾਰ ਕਹਿਣ ਲੱਗਿਆ ਵੀ ਤੁਸੀਂ ਵਿਹੜੇ ਮੈਂ ਬੈਠੋ, ਮੈਂ ਅੰਦਰ ਜਾ ਕੇ ਸਾਈਨ ਕਰਾ ਲਿਆ। ਮੈਂ ਅਵਤਾਰ ਆਪਣੇ ਭਾਈ ਕੇ ਹਰ ਆਪਣੇ ਚਾਚੇ ਕੇ ਅੰਦਰ ਜਾ ਕੇ ਸਾਈਨ ਕਰਾ ਕੇ ਲਿਆ, ਚਾਹੇ ਉਹ ਨਕਲੀ ਕਰਾ ਕੇ ਲਿਆ, ਚਾਹੇ ਅਸਲੀ ਕਰਾ ਕੇ ਲਿਆ, ਸਾਨੂੰ ਕੋਈ ਪਤਾ ਨਹੀਂ, ਅਸੀਂ ਬਾਹਰ ਖੜੇ ਤੇ। ਅਵਤਾਰ ਕਹਿਣ ਲੱਗਿਆ ਵੀ ਮੇਰਾ ਚਾਚਾ ਇਸ ਤਰੀਕਾ ਵੀ ਤੁਸੀਂ ਅੰਦਰ ਨਹੀਂ ਜਾਣਾ, ਸਾਨੂੰ ਜ਼ਮੀਨ ਤੱਕ ਮਤਲਬ ਆ, ਸਾਨੂੰ ਹੋਰ ਕੋਈ ਮਤਲਬ ਨਹੀਂ ਹੈ, ਜਦ ਤੁਸੀਂ ਕਹਾਂਗੇ ਹਮ ਤੇਰੀ ਰਜਿਸਟਰੀ ਕਰਾ ਦੇਂਗੇ। ਗੁਰਵਿੰਦਰ ਫੌਜੀ ਨੂੰ ਕਹਿਣ ਲੱਗੇ ਨੇ ਵੀ ਜਦ ਗੁਰਵਿੰਦਰ ਫੌਜੀ ਕਹਾਗਾ ਹਮ ਤੇਰੀ ਰਜਿਸਟਰੀ ਕਰਾ ਦੇਂਗੇ। ਚਲੋ ਹਮ ਕਿਹਾ ਵੀ ਠੀਕ ਆ। ਉਸ ਤੋਂ ਬਾਅਦ ਮੈਂ ਬਿਆਨੇ ਉਹਨੇ ਜਿਹੜਾ ਪਹਿਲਾ ਪੈਸਾ ਦਿਆ ਉਹ ਅਵਤਾਰ ਨੂੰ ਨਗਦ ਦਿਆ 60 ਲੱਖ ਰੁਪਈਆ, ਉਹ ਗੁਰਵਿੰਦਰ ਫੌਜੀ ਨੇ ਦਿਆ। ਗੁਰਵਿੰਦਰ ਫੌਜੀ ਇਨਕਾ ਜਦ ਮਰਜ਼ੀ ਜਾ ਕੇ ਖੈੜ ਇਨਕੁਆਰੀ ਕੱਢ ਲਿਓ, ਨੇ ਆਪਣੀ ਕੋਠੀਆਂ ਬਣਾ ਰਹੇ ਆ ਵਹਾਂ, ਇੱਕ ਨੰਬਰ ਦਾ ਕੰਮ ਆ ਉਨਕਾ, ਉਨਕਾ ਵੀ ਕੋਈ ਠੱਗੀ ਵਾਲਾ ਬਜ਼ਾਰੀ ਵਾਲਾ ਬਾਤ ਨਹੀਂ ਹੈ। ਜਿਹੜਾ ਅਵਤਾਰ ਦਾ ਜੇ ਅਵਤਾਰ ਗੁਰਵਿੰਦਰ ਫੌਜੀ ਕੇ ਅਸੀਂ ਨਾ ਬਿਆਨਾ ਕਰਾਇਆ ਦਾ, ਜਿਹੜਾ ਉਹਨੂੰ 60 ਲੱਖ ਰੁਪਈਆ ਦੇ ਦਾ, ਉਹ ਨਗਦ ਦੇ ਦਾ। ਉਨ ਪਰ ਵੀ ਕੋਈ ਪੱਕੇ ਪ੍ਰੂਫ ਆ, ਅਗਲੇ ਕੇ ਕਲੋਨੀ ਕੱਟ ਰਹੇ ਨੇ, ਐਸੀ ਬਾਤ ਨਹੀਂ ਹੈ ਨਹੀਂ ਕੱਟਦੇ ਆ। ਵਹਾਂ ਜਾ ਕੇ ਆਪਣਾ ਖੈੜ ਜਾ ਕੇ ਆਪਣਾ ਪੁੱਛ ਲਿਓ ਉਹਨੂੰ ਕਿ ਜਦ ਮਰਜ਼ੀ ਖੈੜ ਜਾ ਕੇ ਉਹਨੂੰ ਕਾ ਪਤਾ ਕੱਢ ਲਿਓ, ਆਪਣਾ ਖੁੰਨੀ ਮਾਜਰਾ ਨੇ ਕਲੋਨੀ ਕੱਟ ਰਹੇ, ਵਧੀਆ ਬੰਦੇ ਆ ਨੇ, ਇੱਕ ਨੰਬਰ ਵਾਲੇ ਬੰਦੇ ਆ, ਉਹਨਾਂ ਕੋਲ ਪੈਸਾ ਆਂਦਾ ਜਾਂਦਾ ਰਹਾ।
ਖੁੰਨੀ ਮਾਜਰੇ ਦਾ।
ਉਹਨਾਂ 60 ਲੱਖ ਰੁਪਈਆ ਉਸ ਟਾਈਮ ਦੇ ਦਾ। ਉਸ ਤੋਂ ਬਾਅਦ ਕੇ ਵਿੱਚ ਮਾ ਅਵਤਾਰ ਨੇ ਆਪਣੇ ਪੈਸੇ ਨੂੰ ਕਹਿਣ ਲੱਗਿਆ ਅਵਤਾਰ ਸਾਨੂੰ ਨੂੰ, ਕਰਮੇ ਨੂੰ, ਕਰਮਾ ਜਿਹੜਾ ਉੱਧਰ ਦਾ ਡੀਲਰ ਆ ਅਵਤਾਰ ਕਨੀ ਕਾ, ਉਹਨਾਂ ਅਵਤਾਰ ਨੇ ਕਰਮੇ ਨੇ ਸਾਡੇ ਪਾ ਫੋਨ ਮਾਰਿਆ। ਅਸੀਂ ਗੁਰਵਿੰਦਰ ਫੌਜੀ ਨੂੰ ਕਿਹਾ ਵੀ ਭਾਈ ਉਹ ਪੈਸੇ ਮੰਗ ਰਿਹਾ। ਗੁਰਵਿੰਦਰ ਫੌਜੀ ਕਹਿਣ ਲੱਗਿਆ ਵੀ ਮੈਂ ਅਕਾਊਂਟ ਮਾ ਪੈਸੇ ਦਿਆਂਗਾ। ਜਿਤਨੇ ਵੀ ਪੈਸੇ ਦਏ ਗੁਰਵਿੰਦਰ ਫੌਜੀ ਨੇ, ਉਸ ਤੇ ਬਾਅਦ ਕੇ ਵੀ ਇੰਨੇ ਗਏ ਅਕਾਊਂਟ ਕੇ ਵਿੱਚ ਮੈਂ ਪੈਸੇ ਦਏ। 2 ਲੱਖ ਰੁਪਈਆ ਅਵਤਾਰ ਨੇ ਸਮਾਂ ਆਪਣੇ ਘਰ ਵਾਲੀ ਕੇ ਅਕਾਊਂਟ ਕੇ ਵਿੱਚ ਮੈਂ ਪਵਾਇਆ ਵਾ। ਇਹ ਨਹੀਂ ਪਤਾ ਉਹਨੇ ਆਪਣੇ ਘਰ ਵਾਲੀ ਵੀ ਖਬਰਾਂ ਕੋਈ ਜਾਲੀਓ ਬਣਾਈ ਵੀ ਹੋਵਾ ਵੀ, ਐਸੀ ਬਾਤ ਨਹੀਂ। ਸਾਨੂੰ ਤਾਂ ਯੂੰ ਕਰਿਆ ਪ੍ਰੂਫ ਆ ਸਾਡੇ ਪਾ ਵੀ ਘਰ ਵਾਲੀ ਕੇ ਅਕਾਊਂਟ ਕੇ ਵਿੱਚ ਮੈਂ ਪੈਸੇ ਗਏ। ਉਸਕਾ ਨਾਂ ਸਾਨੂੰ ਜਨਾਨੀ ਦਾ ਪਤਾ ਨਹੀਂ ਹੈ ਵੀ ਕਿਆ ਨਾਂ ਹੈ, ਕਿਹੜੀ ਜਨਾਨੀ ਕੇ ਅਕਾਊਂਟ ਮੈਂ ਪੈਸੇ ਗਏ ਵੀ ਗੁਰਵਿੰਦਰ ਫੌਜੀ ਨੂੰ ਪਤਾ, ਉਸ ਪਰ ਡਿਟੇਲ ਆ ਸਾਰੀ। ਉਸ ਤੋਂ ਬਾਅਦ ਕੇ ਵਿੱਚ ਮਾ ਆ ਗਿਆ ਫਿਰ ਅਵਤਾਰ ਨੇ ਚੈੱਕ ਵੀ ਦਿਆ 5 ਲੱਖ ਰੁਪਏ ਦਾ ਚਾਚੇ ਦਾ। ਉਹ ਵੀ ਚਾਚੇ ਦਾ ਚੈੱਕ 5 ਲੱਖ ਰੁਪਏ ਦਾ ਅਵਤਾਰ ਨੇ ਕਲੀਅਰ ਕਰਾ ਲਿਆ ਆਪਣੇ ਚਾਚੇ ਦਾ। ਆਪਣੇ ਅਕਾਊਂਟ ਮਾ ਵੀ ਚਾਚੇ ਦੇ ਪੈਸੇ ਲੈ ਲਏ ਅਵਤਾਰ ਨੇ। ਅਵਤਾਰ ਕੀ 12 ਕਿੱਲੇ ਜ਼ਮੀਨ ਆ। ਫਿਰ ਅਵਤਾਰ ਨੇ ਫਿਰ ਅਵਤਾਰ ਸਾਡੀ ਕਦੀ ਦਰਖਾਸਤ ਮੁਬਾਰਕਪੁਰ ਦੇ ਦੇ ਆ ਚੱਕ ਕਾ, ਕਦੀ ਮੋਹਾਲੀ ਦੇ ਦੇ ਆ, ਕਦੀ ਹੰਡੇਸਰਾ ਦੇ ਦੇ ਆ ਚੱਕ ਕਾ। ਜਦ ਅਸੀਂ ਉਰਾ ਮੁਬਾਰਕਪੁਰ ਗਏ ਆ ਬਿਆਨ ਕਰਨ, ਤੋ ਅਵਤਾਰ ਨੂੰ ਪੁੱਛਿਆ, ਮਹਾ ਅਵਤਾਰ ਕਹਿਣ ਲੱਗਾ, ਅਵਤਾਰ ਪਰ ਵੀ ਐਸੀ ਬਾਤ ਨਹੀਂ, ਅਵਤਾਰ ਵੀ ਦੁੱਧ ਕਾ ਧੋਇਆ ਵਾ ਨਹੀਂ। ਅਵਤਾਰ ਪਰ ਮੁੱਲਾਂਪੁਰ ਜਾ ਕੇ ਜਦ ਮਰਜ਼ੀ ਤਸੱਲੀ ਕਰ ਲਿਓ, ਚਾਰ ਪਰਚੇ ਦਰਜ ਹੋਏ ਵੇ ਆ ਜ਼ਮੀਨ ਕੇ ਕਾਰਨ। ਇਹਨੇ ਪਹਿਲਾਂ ਵੀ ਆਪਣੀ ਜ਼ਮੀਨ ਪਰ ਬਿਆਨੇ ਬੁੰਨੇ ਖਾਏ ਵੇ ਆ ਇਹਨੇ ਅਵਤਾਰ ਨੇ।
ਅਵਤਾਰ ਨੇ।
ਮੈਨੇ ਉਸ ਤੋਂ ਬਾਅਦ ਕੇ ਵਿੱਚ ਮੈਂ ਸਾਨੂੰ ਉਹ ਰਾਹ ਨਹੀਂ ਦਿਆ, ਅਵਤਾਰ ਨੇ ਰਾਹ ਨਹੀਂ ਦਿਆ। ਮੈਂ ਗੁਰਵਿੰਦਰ ਫੌਜੀ ਨੂੰ ਕਿਹਾ, ਗੁਰਵਿੰਦਰ ਫੌਜੀ ਨੇ ਫਿਰ ਅਵਤਾਰ ਨੂੰ ਨੋਟਿਸ ਭੇਜਿਆ ਵੀ ਸਾਡੀ ਆ ਕੇ ਰਜਿਸਟਰੀ ਕਰਾ। ਤੋ ਜਿਸ ਟਾਈਮ ਵਕੀਲ ਕੇ ਥਰੂ ਨੋਟਿਸ ਭੇਜਿਆ, ਉਹਨਾਂ ਉਨਕਾ ਨੋਟਿਸ ਦਾ ਕੋਈ ਜਵਾਬ ਨਹੀਂ ਦਿਆ। ਫਿਰ ਉਸ ਤੋਂ ਬਾਅਦ ਮੈਂ ਅਸੀਂ ਦੁਬਾਰਾ 15 ਦਿਨ ਬਾਅਦ ਫਿਰ ਨੋਟਿਸ ਦਿਆ ਅਵਤਾਰ ਨੂੰ, ਗੁਰਵਿੰਦਰ ਫੌਜੀ ਨੇ ਦਿਆ। ਜਿਸ ਟਾਈਮ ਦੁਬਾਰਾ ਨੋਟਿਸ ਦਿਆ, ਉਹਨੇ ਫਿਰ ਕਦੀ ਮੁਬਾਰਕਪੁਰ ਦਰਖਾਸਤ ਕਰਦੇ ਕਰਾਦਾ, ਕਦੀ ਕਹੀਂ ਕਰਦੇ ਨਾ ਕਰਿਆ। ਮੇਰੇ ਪਾ ਮੁਬਾਰਕਪੁਰ ਕਹਿਣ ਲੱਗਿਆ ਮੇਰੇ ਪਾ ਕੋਈ ਪੈਸੀ ਨਹੀਂ ਆਇਆ ਡੀਐਸਪੀ ਕੇ ਮਹਾ ਦਫ਼ਤਰ ਮਾ ਮੁਬਾਰਕਪੁਰ ਵੀ ਜਦੋਂ ਬਿਆਨੇ ਖਾਵਾ। ਮਹਾ ਵੀ ਸਾਨੂੰ ਇਹ ਝੂਠਾ ਪਾਰੇ ਦਾ। ਮਹਾ ਵੀ ਗੁਰਵਿੰਦਰ ਫੌਜੀ ਨੇ ਇਹ ਕਿਹਾ ਵੀ ਜੋ ਵੀ ਮੇਰਾ ਸੌਦਾ ਕਰਾਇਆ ਉਹ ਉਹਨਾਂ ਕਰਮੇ ਡੀਲਰ ਨੇ ਕਰਾਇਆ। ਜੈਬ ਸਿੰਘ ਔਰ ਹਰਜੀਤ ਸਿੰਘ ਨੇ ਮੇਰੇ ਉਰਾਂ ਕੇ ਗਵਾਹ ਆ। ਮਾਰੀ ਗੱਲ ਉਨਕੀ ਗੱਲ ਕੋਈ ਲੈਣ ਦੇਣ ਨਹੀਂ, ਪਰਾਂ ਅਵਤਾਰ ਕੀ ਗੱਲ, ਹਮ ਫੌਜੀ ਗੁਰਵਿੰਦਰ ਕੇ ਗਵਾਹ ਆ ਹਮ। ਜਿਹੜਾ ਪਰਾਂ ਅਵਤਾਰ ਕਾ ਗਵਾਹ ਆ, ਉਹ ਕਰਮਾ ਡੀਲਰ ਗਵਾਹ ਆ। ਉਸਮਾ ਕਿਸੇ ਕਾ ਉਹ ਨਹੀਂ ਹੈ। ਸਾਨੇ ਉਹਨੇ ਵੀ ਇੱਕ ਨੰਬਰ ਮਾ ਪੈਸੇ ਦਏ ਵੇ। ਇਬ ਉਹ ਸਮਾਂ ਕੇਸ ਚੱਲਦੇ ਮਾ ਉਧਰ ਕੋਰਟ ਕੇ ਵਿੱਚ ਮਾ ਡੇਰਾਬੱਸੀ ਕੇਸ ਪੈ ਗਿਆ ਅਵਤਾਰ ਵਾਲੀ ਜ਼ਮੀਨ ਪਰ, ਜੌਲੇ ਕੀ ਵਾਲੀ ਪਰ, ਜਿਹੜਾ ਇੱਦਾਂ ਮੁੱਲਾਂਪੁਰ ਨਹੀਂ ਆ ਅਵਤਾਰ ਆ, ਚਾਹੜ ਮਾਜਰੇ, ਚਾਹੜ ਮਾਜਰੇ ਚਾਹੜ ਮਾਜਰੇ ਦਾ ਅਵਤਾਰ ਆ।
ਹਾਂ, ਚਾਹੜ।
ਉਹ ਉਹਨਾਂ ਸਮਾਂ ਕੋਰਟ ਕੇ ਵਿੱਚ ਮਾ ਗੁਰਵਿੰਦਰ ਫੌਜੀ ਨੇ ਜਾਂ ਨੋਟਿਸ ਭੇਜੇ, ਫਿਰ ਕੋਰਟ ਕੇ ਵਿੱਚ ਮਾ ਕੇਸ ਵੀ ਪਾਇਆ। ਇਬ ਸਮਾਂ 15 ਦਿਨ ਕੀ ਬਾਤ ਆ ਤੇ ਕਰਮੇ ਡੀਲਰ ਬਾਦੇ ਫੋਨ ਕਰਵਾ ਰਿਹਾ ਅਵਤਾਰ ਵੀ ਮੈਨੂੰ 15 ਲੱਖ ਰੁਪਈਆ ਦਰਵਾ ਦੇ ਗੁਰਵਿੰਦਰ ਫੌਜੀ ਵਾਦੇ। ਤੋ ਮੈਂ ਗੁਰਵਿੰਦਰ ਫੌਜੀ ਨੂੰ ਪੁੱਛਿਆ, ਮਹਾ ਅਵਤਾਰ ਫੇਰ ਪੈਸੇ ਮੰਗ ਰਿਹਾ। ਕਹਾ ਯਾਰ ਪਹਿਲਾਂ ਤਾਂ ਉਹਨਾਂ ਕੇਸ ਚੱਲ ਰਿਹਾ ਉਸਕੀ ਜ਼ਮੀਨ ਪਰ, ਕਿਸ ਤਰ੍ਹਾਂ ਦਿਆਂ? ਚਲੋ ਮੈਂ ਕਰਮਾ ਡੀਲਰ ਕਹਿਣ ਲੱਗਿਆ ਵੀ ਚੱਲ ਥਮ ਐਫੀਡੇਵਿਟ ਬਣਵਾ ਲਿਓ। ਫਿਰ ਇਹਨਾਂ ਅਵਤਾਰ ਨੇ ਇਹ ਵੀ ਥੋੜੇ ਦਿਨ ਕੀ ਬਾਤ ਹੋਊਗੀ, 5-4 ਦਿਨ ਕੀ। ਚਲੋ ਫਿਰ ਹਮ ਵਕੀਲ ਗੈਲ ਸਲਾਹ ਕਰੀ, ਵਕੀਲ ਕਹਿਣ ਲੱਗਿਆ ਵੀ ਚਲੋ ਸਟਾਮ ਲੈ ਲਿਓ। ਵਕੀਲ ਕਹਿਣ ਲੱਗਿਆ ਵੀ ਉਹ ਤਹਿਸੀਲ ਮਾ ਲੈ ਆਓ ਡੇਰਾਬੱਸੀ, ਆਪਾਂ ਇਹਨੂੰ ਪੈਸੇ ਦੇ ਦੇਂਗੇ। ਗੁਰਵਿੰਦਰ ਫੌਜੀ ਵੀ ਕਹਿਣ ਲੱਗਿਆ। ਫਿਰ ਅਵਤਾਰ ਨੇ ਸਟਾਮ ਇਬ ਦੁਬਾਰਾ ਲਿਆ, ਮੇਰੇ ਫੋਨ ਪਰ ਵੀ ਸਟਾਮ ਆਇਆ ਵਾ, ਕਰਮੇ ਨੇ ਭੇਜਿਆ ਵਾ, ਕਰਮਾ ਡੀਲਰ ਨੇ, ਵੀ ਤੂੰ ਡੇਰਾਬੱਸੀ ਲਿਖਾ ਦੇ, ਲਿਖਾ ਕੇ ਰੱਖ ਦੇ, ਅਵਤਾਰ ਆ ਜਾਗਾ, ਸਾਈਨ ਕਰ ਜਾਗਾ। ਅਵਤਾਰ ਅੱਗੇ ਤੇ ਬੋਲਣ ਲੱਗਿਆ ਵੀ ਮੈਂ ਸਾਈਨ ਚਾਚੇ ਵਾਦੇ ਘਰਾਂ ਜਾ ਕੇ ਜਿਸ ਤਰ੍ਹਾਂ ਪਹਿਲਾਂ ਸਾਈਨ ਕਰਾਏ ਉਸ ਤਰ੍ਹਾਂ ਹੀ ਕਰਾ ਲਿਆਵਾਂਗਾ, ਮੈਨੂੰ 15 ਲੱਖ ਰੁਪਈਆ ਦੇ ਦਿਓ। ਬੋਲੋ ਜੀ, ਅਵਤਾਰ ਨੇ ਕੇਸ ਪਾ ਕੇ, ਐਸਾ ਕਿਹੜਾ ਬੰਦਾ ਅੱਜ ਗੁਰਵਿੰਦਰ ਫੌਜੀ ਕੇਸ ਕੇ ਅੰਦਰ ਵੀ ਪੈਸੇ ਮੰਗ ਰਿਹਾ, ਵੀ ਕੇਸ ਚੱਲ ਰਿਹਾ, ਉਸਕੇ ਅੰਦਰ ਵੀ 15 ਲੱਖ ਰੁਪਈਆ ਸਾਡੇ ਵਾਦੇ ਦੁਬਾਰਾ ਮੰਗ ਰਿਹਾ ਗੁਰਵਿੰਦਰ ਫੌਜੀ ਵਾਦੇ, ਵੀ 15 ਲੱਖ ਰੁਪਈਆ ਨੂੰ ਦੇ ਦਿਓ। ਯੋ ਇਹ ਵੀ ਬਾਤ ਹੈ, ਜੇ ਅਵਤਾਰ ਕਹਿ ਰਿਹਾ ਵੀ ਮੇਰੀ ਗੱਲ ਠੱਗੀ ਮਾਰ ਲਈ, ਕਿਆ ਤਸੀਂਬਲੀ ਵਾਲਿਆਂ ਗੱਲ ਵੀ ਠੱਗੀ ਮਾਰ ਲਈ। ਅਵਤਾਰ ਨੇ ਜਿਹੜੇ ਪਰਸੋਂ 4-5 ਦਿਨ ਹੋ ਗਏ ਸਟਾਮ ਕੱਢ ਗਾ, ਕਰਮੇ 'ਤੇ ਭੇਜਿਆ, ਕਰਮੇ ਕੇ ਬਾਇਤ ਕਰਮੇ ਨੂੰ ਫੜਾਇਆ, ਕਰਮੇ ਨੇ ਮੇਰੇ ਫੋਨ ਪਰ ਭੇਜਿਆ, ਮੇਰੇ ਪਾਸ ਜਦ ਮਰਜ਼ੀ ਦੇਖ ਲਿਓ, ਅਵਤਾਰ ਦਾ ਸਟਾਮ ਇਬ ਵੀ ਮੌਕੇ ਪਰ ਆਇਆ ਵਾ ਮੇਰੇ ਪਾਸ, ਮੇਰੇ ਫੋਨ ਪਰ ਪਿਆ। तो मैं जद भी कहागा कोई भी बंदा इंक्वायरी ਕੱਢੇਗਾ, जहाँ मर्जी ਮੇਰੇ ਪਾਸ ਬਿਆਨ ਕਰਵਾ ਲੈ, ਡੀਐਸਪੀ ਪਾ ਕਰਵਾ ਲੈ, ਥਾਣੇ ਮੈਂ ਕਰਵਾ ਲੈ, ਜਹਾਂ ਵੀ ਬਿਆਨ ਕਰਵਾਵੇਗਾ, ਜਾਂ ਗੌਰਮੈਂਟ ਵਾ ਕਰਾ ਲੈ, ਮੈਂ ਕਰਨੇ ਨੂੰ ਤਿਆਰ ਹਾਂ। ਮੇਰੇ ਪਾਸ ਸਾਰਾ ਡਾਕੂਮੈਂਟ ਗੈਲ ਆ, ਕੱਲਾ ਕੱਲਾ ਰਸੀਦ ਮੇਰੇ ਪਾਸ ਗੈਲ ਆ, ਬੈਂਕ ਕੀ ਗੈਲ ਆ, ਟੌਰਨੀਆਂ ਜੋ ਵੀ ਹੈ ਸਾਰੀ ਗੈਲ ਆ। ਇਨਕੇ ਦਿਲ ਕੇ ਵਿੱਚ ਮੈਂ ਬੇਈਮਾਨਾ ਆ ਗਿਆ। ਇਬਨੇ ਅਵਤਾਰ ਕੀ ਗੈਲ ਲੱਗ ਰਿਹਾ, ਇਬਨੇ ਅਵਤਾਰ ਕੀ ਗੈਲ ਲੱਗ ਰਿਹਾ।
ਸਿਰਫ ਰੇਟ ਮਹਿੰਗਾ ਹੋਣੇ ਕਾਰਨ।
ਅਵਤਾਰ ਨੂੰ ਯੂੰ ਸੋਚ ਰਿਹਾ ਵੀ ਮੇਰੇ 11 ਕਿੱਲੇ ਨਾ ਜ਼ਮੀਨ ਕੇ ਚਲੇ ਜਾ, तो उस टाइम देखते नहीं ना जिस टाइम ਸੌਦੇ ਹੋਆ ਜ਼ਮੀਨ ਕੇ। ਜਦ ਪਹਿਲਾਂ ਅਵਤਾਰ ਨੇ ਜ਼ਮੀਨ ਦਈ ਤੀ ਗੁਰਵਿੰਦਰ ਫੌਜੀ ਨੂੰ 25 ਲੱਖ ਰੁਪਈਏ ਨੂੰ ਦਈ ਤੀ। ਫਿਰ ਅਵਤਾਰ ਕਹਿਣ ਲੱਗਿਆ ਵੀ ਮੈਂ ਰਜਿਸਟਰੀ ਤਾਂ ਕਰਾਵਾਂਗਾ, ਮੇਰੀ ਜ਼ਮੀਨ ਦਾ ਰੇਟ ਵਧਾ ਦਿਓ। ਫਿਰ ਆਮ ਗੁਰਵਿੰਦਰ ਫੌਜੀ ਨੂੰ ਕਿਹਾ, ਫਿਰ ਗੁਰਵਿੰਦਰ ਫੌਜੀ ਨੇ 30 ਲੱਖ ਰੁਪਈਏ ਕਿੱਲਾ ਪਰ ਕਿੱਲਾ ਕਰਿਆ ਇਸਕਾ, 4 ਵਿੱਘੇ ਦਾ ਕਿੱਲਾ, ਫਿਰ ਰੇਟ ਵਧਾਇਆ। ਰੇਟ ਵਧਾ ਕੇ ਇਹਨੇ ਸਾਡੇ ਬੰਦੇ ਫਿਰ ਪੈਸੇ ਰੇਟ ਵੀ ਵਧਾ ਦਿਆ, ਪੈਸੇ ਵੀ ਲੈ ਲਏ। 5 ਲੱਖ ਰੁਪਈਏ ਦਾ ਚੈੱਕ ਆਪਣੇ ਚਾਚੇ ਦਾ ਲੈ ਲਿਆ, ਆਪਣੇ ਭਾਈ ਕੇ ਅਕਾਊਂਟ ਮੈਂ ਪੈਸੇ ਨਹੀਂ ਪਵਾਏ, ਆਪਣੀ ਜਨਾਨੀ ਕੇ ਅਕਾਊਂਟ ਮੈਂ ਫਿਰ ਪੈਸੇ ਪਵਾ ਲਏ ਇਹਨੇ, ਦੁਬਾਰਾ ਦੁਬਾਰਾ ਪੈਸੇ ਪਵਾ ਲਏ ਇਹਨੇ। ਫਿਰ ਉਸ ਤੋਂ ਬਾਅਦ ਕੇ ਵਿੱਚ ਮੈਂ ਆਪਣੇ ਵੀ ਅਕਾਊਂਟ ਮੈਂ ਪੈਸੇ ਪਵਾ ਲਏ। ਫਿਰ ਰਜਿਸਟਰੀ ਨੂੰ ਫਿਰ ਮੁੱਕਰ ਗਿਆ ਜਾਂ 30 ਲੱਖ ਰੁਪਈਏ ਦਾ ਦੁਬਾਰਾ ਰੇਟ ਵਧਾਇਆ। ਯੋ ਬਾਤ ਅਵਤਾਰ ਕੀ ਹੈ, ਤਸੀਂਬਲੀ ਵਾਲੇ ਇਸਕੀ ਗੈਲ ਲੱਗ ਰਹੇ हैं। ऐसा हम कोई किसी का ठगी नहीं मारी, कोई बेचारा नहीं। चाहे मेरे पास बयान डीएसपी के वहाँ करा लियो, चाहे एसएसपी के वहाँ करा लियो, मेरे पास ਕੱਲਾ ਕੱਲਾ ਸਬੂਤ ਆ, ਜਹਾਂ ਮਰਜ਼ੀ ਹੋ, ਕੱਲਾ ਕੱਲਾ ਮੇਰੇ ਪਾਸ ਕਾਗਜ਼ ਆ।
ਕੱਲਾ ਕੱਲਾ ਕਾਗਜ਼
ਆ ਗਈ ਅਮਰਜੀਤ, ਇਨਕੀ ਬਾਤ ਨੇ ਵੀ ਮਾਰੀ ਗੱਲ ਅੱਜ ਬੇਈਮਾਨ ਹੋ ਰਹੇ ਆ। ਉਦੋਂ ਤੋਂ ਅਮਰਜੀਤ ਕਹੇ ਕਰਾ ਦਾ, ਹਾਂ ਮੈਨੂੰ ਪੈਸੇ ਦੇ ਦੇ, ਹਾਂ ਮੈਨੂੰ ਪੈਸੇ ਦੇ ਦੇ। ਇਬ ਹਰੇਕ ਜਗ੍ਹਾ ਜ਼ਮੀਨ ਦਾ ਰੇਟ ਵੱਧ ਗਿਆ। ਇਬਨੇ ਮਾਰੀ ਉਲਟੀ ਖਬਰ ਯੋ ਮਨ ਕਾਨਫਰੰਸ ਕਰਨੀ ਨਹੀਂ ਤੀ ਜੇ ਇਹਨਾਂ ਨਾ ਕਰੀ ਵੀ ਹੁੰਦੀ ਕਿ ਮਨ ਕੋਈ ਸੁਪਨਾ ਨਹੀਂ ਆਵਦਾ। ਹਮਾਰਾ ਤਾਂ ਕੋਰਟ ਕੇ ਵਿੱਚ ਮੈਂ ਕੇਸ ਚੱਲ ਰਿਹਾ, ਮਨ ਕਿਆ ਲੋੜ ਥੀ ਕੋ ਚੱਲਣੇ ਨੇ। ਹਮ ਤਾਂ ਕੋਰਟ ਪਰ ਇਤਬਾਰ ਕਰਾਂ, ਹਮ ਕਿਸੇ ਪਰ ਇਤਬਾਰ ਹੀ ਨਹੀਂ ਕਰਦੇ, ਹਮ ਕੋਰਟ ਪਰ ਇਤਬਾਰ ਕਰਾਂਗੇ। ਜੋ ਕੋਰਟ ਦਾ ਮਾਨੂੰ ਹਿੱਸਾ ਦਾ ਮਾਨੂੰ ਕੋਰਟ ਕਾ ਮਾਨੂੰ ਦੇ ਦੇਗਾ, ਮਾਨੂੰ ਦੇ ਦੇਗਾ, ਇਹਨੂੰ ਦੇ ਦੇਗਾ, ਇਹਨੂੰ ਦੇ ਦੇਗਾ, ਮਾਨੂੰ ਕੋਈ ਇਤਰਾਜ਼ ਨਹੀਂ। ਮਾਰੇ ਕਾਗਜ਼ੀ ਕਾਰਵਾਈ ਸਹੀ ਹੈ। ਡੇਰਾਬੱਸੀ ਸਾਰਾ ਕੇਸ ਚੱਲ ਰਿਹਾ। ਇਹਨਾਂ ਜਸਵਿੰਦਰ ਨੇ ਵੀ ਕੇਸ ਆਪ ਪਾਇਆ, ਇਹਨਾਂ ਅਮਰਜੀਤ ਇਹਨਾਂ ਵੀ ਆਪਣਾ ਇਹਨਾਂ ਬਾਬੇ ਨੇ ਕੇਸ ਆਪ ਪਾਇਆ।
ਕੇਸ ਆਪ ਆਇਆ।
इन्हें आपने दोए केस आप पाए, हम केस के ਮੂਹਰਾ नहीं होए थे, हम केस के पीछा लगे हैं। ਜਦ ਮੈਂ ਆਪਾਂ ਸੰਮਨ ਆ ਗਏ, ਫਿਰ ਜਿਹੜਾ ਅਮਰਜੀਤ ਕਾ ਬਾਪ ਨੇ ਮੈਨੂੰ ਟੌਰਨੀ ਦਈ ਥੀ, ਅਮਰਜੀਤ ਕੇ ਬਾਪ ਨੇ ਟੌਰਨੀ ਨਹੀਂ ਤੁੜਾਈ ਥੀ, ਉਸਕੇ ਬੇਸ ਪਰ ਇਸਕੀ ਜ਼ਬਾਨ ਹੋ ਗਈ। ਗੁਰਦੀਪ ਬਾਬੇ ਨੇ ਟੌਰਨੀ ਖੁਦ ਆ ਕੇ ਤੁੜਵਾ ਦੀ। ਗੁਰਦੀਪ ਬਾਬਾ ਸਾਨੂੰ ਪਤਾ ਲੱਗਿਆ ਜਦ ਇਹਨੇ ਪਿੱਛਾ ਜੀ ਡੇਰਾਬੱਸੀ ਆਪਾਂ ਇਕੱਠੇ ਹੋਏ ਆ ਸਿਆਲੇ, ਪਿਛਲੇ ਸਿਆਲੇ ਕੇ ਵਿੱਚ ਮਾ 10 ਵਾਰੀ ਇਨਕੀ ਪੰਚਾਇਤ ਹੋ ਲਈ। ਉਸ ਟਾਈਮ ਇਸਕਾ ਆਪਣਾ ਜਸਵਿੰਦਰ ਕਾ ਕੋਈ ਲੈਣ ਦੇਣ ਮੂਹਰਾ ਨਹੀਂ ਆਇਆ ਤਾ। ਨੇ ਅਮਰਜੀਤ ਇਹਨਾਂ ਆਪਣੀ ਜ਼ਮੀਨ ਪਰ ਉਹ ਕਰਾਂ ਦੇ, ਪੰਚਾਇਤ ਕਰਾਂ ਦੇ, ਡੇਰਾਬੱਸੀ ਮੋਟਰ ਆ, ਮੋਟਰ ਕੇ ਉੱਪਰ ਮਾ ਇਨਕੀ ਪੰਚਾਇਤਾਂ ਹੁੰਦੀ ਰਹੀ, ਕਈ ਵਾਰੀ ਪੰਚਾਇਤ ਹੋ ਲਈ, ਕਦੀ ਨੇ ਫੈਸਲਾ ਕਰ ਲਿਆ। ਦੇਖੋ ਜੀ, ਜਦ ਇਹਨਾਂ ਪਰ ਪੈਸਾ ਗਿਆ ਵਾ ਤਾਂ ਹੀ ਕਹਿੰਦੇ ਕਰਾਂਦੇ ਨੇ ਮੈਨੂੰ 2 ਕਿੱਲੇ ਦੇ ਦੇ, ਕਦੀ ਕਹਿੰਦੇ ਕਰਾਂ 3 ਲਾ। ਫਿਰ ਪਿੰਡ ਵਿੱਚ ਮਾ ਪੰਚਾਇਤੀ ਬੰਦੇ ਵੜ ਗਏ, ਹੋਰ ਆ ਗਏ, ਪਿੰਡਾਂ ਦੇ ਵੜ ਗਏ, ਦੋ ਚਾਰ ਬੰਦੇ ਇਨਕੇ ਆ ਗਏ, ਦੋ ਚਾਰ ਬੰਦੇ ਮੇਰੇ ਆ ਗਏ। ਨੇ ਕਹਿਣ ਲੱਗੇ ਵੀ ਠੀਕ ਆ, ਤੁਸੀਂ 2 ਕਿੱਲੇ ਦੇ ਦੇ। ਮੈਂ 2 ਕਿੱਲਿਆਂ ਮਾ 3 ਕਰੋੜ 15 ਲੱਖ ਰੁਪਈਆ ਪੂਰੇ ਨਹੀਂ ਹੁੰਦੇ ਬਾਈ। ਤੋ ਫਿਰ ਚਲੋ ਵਿੱਚ ਮਾ ਬੰਦੇ ਕਹਿਣ ਲੱਗੇ ਵੀ ਪੰਚਾਇਤ ਕਹਿਣ ਲੱਗੀ, ਚਲੋ ਤੁਮ ਯੂੰ ਕਰੋ, 6 ਕਿੱਲੇ ਦੇ ਦਿਓ। ਇਨਕੇ 11 ਕਿੱਲੇ ਜ਼ਮੀਨ ਕੇ, ਤੇ ਮੈਂ ਫਿਰ ਵੀ ਇਨ ਪਰ ਲਿਹਾਜ਼ ਕਰ ਰਿਹਾ ਤਾ ਵੀ ਚਲੋ ਇਨਕੇ ਬੱਚੇ ਨਾ ਭੁੱਖੇ ਮਰਾਂ, ਇਨ ਪਰ ਚੱਲ ਇਨ ਪਰ ਇਨਕੀ ਜ਼ਮੀਨ ਰਹਿ ਜਾ, ਵੀ ਤੁਸੀਂ ਮੈਨੂੰ 6 ਕਿੱਲੇ ਜ਼ਮੀਨ ਕੇ ਦੇ ਦਿਓ, ਤੁਸੀਂ 4, 4.5 ਕਿੱਲੇ ਆਪ ਰੱਖ ਲਿਓ। ਇਹਨੇ ਫਿਰ ਵੀ ਨਹੀਂ ਮੰਨੇ। ਫਿਰ ਜਾ ਕੇ ਇਹਨਾਂ ਕੋਰਟ, ਮੈਂ ਫਿਰ ਵੀ ਮੰਨਣੇ ਤਿਆਰ ਤਾ, ਫਿਰ ਇਹਨਾਂ ਜਾ ਕੇ ਕੋਰਟ ਕੇ ਵਿੱਚ ਮੈਂ ਕੇਸ ਪਾ ਦਿਆ। ਇਹ ਤੋਂ ਭਾਈ ਜੋ ਕੋਰਟ ਕਰਾਗਾ ਠੀਕ ਆ, ਜਿਸ ਤਰ੍ਹਾਂ ਚੱਲਾਗਾ ਉਸ ਤਰ੍ਹਾਂ ਚੱਲਾਂਗਾ। ਜੇ ਇਹਨੇ ਕ੍ਰੋਸ ਫਾਇਰ ਨਾ ਕਰਦੇ, ਸਾਨੂੰ ਇਹ ਕਰਨੇ ਕੀ ਕੋਈ ਵੀ ਲੋੜ ਨਹੀਂ ਸੀ, ਅਸੀਂ ਨਾ ਕਿਸੇ ਕੀ ਬੇਇੱਜ਼ਤੀ ਕਰਾਈਏ, ਨਾ ਆਪਣੀ ਕਰਾ। ਜੋ ਇੱਕ ਮੈਂ ਥੋੜ੍ਹੀ ਜਿਹੀ ਗੱਲ ਭੁੱਲ ਗਿਆ ਬਾਈ, ਤੋ ਜੋ ਗੁਰਦੀਪ ਵਾਲੀ ਜ਼ਮੀਨ ਤੀ, ਇਸਕੇ ਵਿੱਚ ਕੇ ਵੀ ਆਪਾਂ ਕੇਸ ਇਹਨਾਂ ਪਾਇਆ ਤਾ, ਆਪਾਂ ਪਿੱਛਾ ਲੱਗੇ ਤੇ ਫਿਰ ਅਸੀਂ ਕੋਰਟ ਕੇ ਵਿੱਚ ਮੈਂ ਸਾਰੇ ਡਾਕੂਮੈਂਟ ਕਾਗਜ਼ ਪੂਰੇ ਕਰੇ, ਕਰਕੇ ਸਾਰਾ ਕੁਛ ਕੋਰਟ ਨੇ, ਫਿਰ ਸਾਨੂੰ ਕੋਰਟ ਨੇ, ਅਸੀਂ ਕਿਹਾ ਨੇ ਜ਼ਮੀਨ ਨਾ ਵੇਚਦੇ, ਅਸੀਂ ਤਾਂ ਮਾਰੇ ਜਾਂਗੇ। ਕੋਰਟ ਨੇ ਸਾਨੂੰ ਉਸੀ ਟਾਈਮ ਸਟੇ ਦੇ ਦੀ। ਫਿਰ ਮੈਂ ਲਾਲੜੂ ਜਾ ਕੇ ਪਟਵਾਰੀ, ਮੈਨੂੰ ਆਪਣੀ ਸਟੇ ਕੀ ਕਾਪੀ ਮਿਲ ਗਈ ਮੈਨੂੰ ਕੋਰਟ ਕੇ ਵਿੱਚ ਮੈਂ, ਤੇ ਦੂਏ ਦਿਨ ਮੈਂ ਕਾਪੀ ਲੈ ਕੇ ਪਟਵਾਰੀ ਵੇ ਗਿਆ, ਪਟਵਾਰੀ ਨੂੰ ਦੇ ਕੇ ਆਇਆ। ਫਿਰ ਪਟਵਾਰੀ ਨੇ ਖੁਦ ਮੈਂ ਆਪ ਗਿਆ, ਤੋ ਪਟਵਾਰੀ ਨੇ ਦੇਖ ਕੇ ਪੜ੍ਹ ਕੇ ਚੰਗੀ ਤਰ੍ਹਾਂ, ਬਹੁਤ ਚੰਗੀ ਤਰ੍ਹਾਂ ਪੜ੍ਹ ਕੇ, ਫਿਰ ਪਟਵਾਰੀ ਨੇ ਸਟੇ ਕੀ ਐਂਟਰੀ ਪਾ ਦੀ ਵੀ ਅਸੀਂ ਜੇ ਇਹਨੇ ਕਰੇ ਜਿਹੜੀ ਅਸੀਂ ਸਟੇ ਲਵਾਈ ਵੀ, ਅਸੀਂ ਸਟੇ, ਇਹਨਾਂ ਕੋਈ ਸਟੇ ਨਹੀਂ ਲਵਾਈ ਵੀ। ਕੋਰਟ ਨੇ ਸਾਡੇ ਕਹਿਣੇ ਤੇ ਸਟੇ ਲੱਗੀ ਵੀ ਹੈ, ਜੋ ਸਾਡੇ ਕਾਗਜ਼ ਆਏ ਹੋਏ ਆ, ਪੂਰੇ ਕਾਗਜ਼ ਆ ਸਾਡੇ, ਉਸਕੇ ਕਹਿਣੇ ਪਰ ਸਟੇ ਲੱਗੀ ਵੀ ਹੈ, ਸਾਨੂੰ ਵੀ ਖਤਰਾ ਤਾਂ ਨਹੀਂ ਅੱਗੇ ਜ਼ਮੀਨ ਵਿੱਚ ਆ। ਉਸ ਤੇ ਬਾਅਦ ਕੇ ਵਿੱਚ ਮੈਂ ਜਿਸ ਟਾਈਮ ਵੀ ਚਲਾਨ ਵੀ ਪੇਸ਼ ਕਰਨ ਲੱਗੇ ਪੁਲਿਸ ਵਾਲੇ, ਵੀ ਚਲਾਨ ਪੇਸ਼ ਕਰਨਾ ਦਾ, ਫਿਰ ਚਲਾਨ ਵਾਲੇ ਪੇਸ਼ ਕਰਨ ਲੱਗੇ, ਉਹਨਾਂ ਕੱਲਾ ਕੱਲਾ ਕਾਗਜ਼ ਚਲਾਨ ਪੇਸ਼ ਵਾਲਿਆਂ ਨੇ ਡੇਰਾਬੱਸੀ ਆਪਣਾ ਹੰਡੇਸਰਾ ਥਾਣੇਦਾਰ ਨੇ ਮੇਰੇ ਪਾ ਫੋਨ ਮਾਰਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੇਰਾ ਕੋਈ ਕਾਗਜ਼ ਹੈ। ਮੈਂ ਸਾਰੇ ਹੰਡੇਸਰਾ ਥਾਣੇਦਾਰ ਨੂੰ ਕਾਗਜ਼ ਦਏ, ਕੱਲਾ ਕੱਲਾ ਕਾਗਜ਼ ਉਹਨੂੰ ਦਿਆ। ਵੈਸੇ ਤਾਂ ਪਹਿਲਾਂ ਦਏ ਵੀ ਤੇ ਕਾਗਜ਼, ਚਲੋ ਇਨ ਪਰ ਉਧਰ ਉਧਰ ਹੋ ਗਿਆ ਉਹਨੇ। ਉਸਕੇ ਵਿੱਚ ਮੈਂ ਜਿਹੜਾ ਆਪਣਾ ਮੋਹਾਲੀ ਤੇ ਪਰਚਾ ਦਰਜ ਹੋ ਕੇ ਆਇਆ, ਉਸਕੇ ਵਿੱਚ ਮੈਂ ਕੱਲੀ ਮੇਰੀ ਸਾਰੀ ਫਾਈਲ ਲੱਗੀ ਵੀ ਸੀ। ਇਹੋ ਗੱਲ ਆ ਗੁਰਦੀਪ ਕੀ ਜ਼ਮੀਨ ਕੀ, ਅਮਰਜੀਤ ਇਹਨਾਂ ਵਾਲੀ ਜ਼ਮੀਨ ਕੀ ਗੱਲ ਕਰ ਰਹੇ ਅਸੀਂ, ਦੂਏ ਪਾਸੇ ਨੂੰ ਚੱਲ ਪੜੇ। ਤੋ ਉਸ ਤੇ ਬਾਅਦ ਕੇ ਵਿੱਚ ਮਾ ਤੋ ਫਿਰ ਜਿਹੜਾ ਹੰਡੇਸਰੇ ਵਾਲਾ ਥਾਣੇਦਾਰ ਆ, ਉਹਨੇ ਦੁਬਾਰਾ ਸਰਕਾਰੀ ਵਕੀਲ ਨੇ ਵੀ ਕਾਗਜ਼ ਸਾਰੇ ਚੈੱਕ ਕਰੇ, ਡੇਰਾਬੱਸੀ ਮੇ ਪਤੇ ਲੈ ਲਏ ਕਾਗਜ਼ ਚੈੱਕ ਕਰਕਾ ਵੀ ਫਿਰ ਉਹਨਾਂ ਕੋਰਟ ਨੇ, ਫਿਰ ਕੋਰਟ ਕੇ ਵਿੱਚ ਮੈਂ ਦੇ ਕਹਿਣੇ ਪਰ ਬਾਤ ਆਵਾ ਵੀ ਕੋਰਟ ਕਾ ਬੰਦਾ ਤਸਿੰਬਲੀ ਗਿਆ, ਕੋਰਟ ਕਾ ਬੰਦਾ ਤਸਿੰਬਲੀ ਗਿਆ ਇਨਕੁਆਰੀ ਕੱਢਣੇ ਵਾਸਤੇ ਵੀ ਨਇਆ ਬੰਦੇ ਕਿਸ ਤਰ੍ਹਾਂ ਗਏ। ਫਿਰ ਇਨਕੇ ਬਿਨਾਂ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ। ਪਿੰਡ ਕੇ ਬੰਦੇ ਨੇ ਕਿਹਾ ਵੀ ਜਿਹੜਾ ਪਰਾਗਪੁਰ ਵਾਲਾ ਜੈਬ ਆ, ਉਹਨੇ ਸਹੀ ਪੈਸੇ ਦਏ ਵੇ ਦੋ, ਜਸਵਿੰਦਰ ਵਾਲੀ ਜ਼ਮੀਨ ਪਰ ਵੀ, ਅਮਰਜੀਤ ਵਾਲੀ, ਗੁਰਦੀਪ ਵਾਲੀ ਜ਼ਮੀਨ ਪਰ ਵੀ ਸਹੀ ਪੈਸੇ ਦਏ ਵੇ ਆ, ਵੀ ਨਹੀਂ ਬੰਦੇ ਖਰਾਬ ਆ ਨੇ, ਇੱਕ ਬਿਆਨਾ ਨਹੀਂ ਖਾਂਦੇ। ਇਸ ਵਾਰ ਜੈਬ ਪਤੇ ਨਹੀਂ ਇੰਨਾ ਬਿਆਨਾ ਖਾਇਆ। ਜੈਬ ਤੋਂ ਖਬਰਾਂ ਕਿਸ ਤਰ੍ਹਾਂ ਬਚ ਗਿਆ ਅਟਾਰਨੀ ਕੇ ਥਰੂ ਤੇ। ਇਹਨਾਂ ਤੋਂ ਕਈ ਕਈ ਬਿਆਨੇ ਖਾਏ ਵੇ। ਸਾਨੂੰ ਪਤਾ ਲੱਗਿਆ ਇੱਕ ਪਟਿਆਲੇ ਵਾਲਿਆਂ ਮਤੇ ਬਿਆਨਾ ਹੋਇਆ ਵਾ, ਉਹ ਵੀ ਇਹਨਾਂ ਖਾਇਆ ਵਾ, ਇੱਕ ਹੋਰ ਕਰਿਆ ਵਾ। ਮੈਂ ਕੱਲਾ ਕੱਲਾ ਸਬੂਤ ਲਾਇਆ ਵਾ ਬਾਈ, ਕੱਲਾ ਕੱਲਾ, ਜੋ ਮਰਜ਼ੀ ਮੇਰੇ ਪਤੇ ਲੈ ਜਾ। ਬਾਕੀ ਇਹ ਪਟਿਆਲੇ ਵਾਲੇ ਬਾਈ ਆਏ ਵੇ ਆ, ਅਸੀਂ ਗੈਲ ਬੁਲਾਏ ਵੇ, ਇਨ ਪਤੇ ਤੁਸੀਂ ਬਿਆਨ ਦੇ ਦਿਓ।
ਹਾਂਜੀ, ਮੈਂ ਆਸ਼ੀਸ਼ ਕੁਮਾਰ, ਪਟਿਆਲੇ ਦਾ ਰਹਿਣ ਵਾਲਾ, ਜੋ ਕਿ ਮੇਰਾ ਅਮਰਜੀਤ ਗੁਰਦੀਪ ਨਾਲ ਬਿਆਨਾ ਹੋਇਆ ਸੀਗਾ ਤੇ ਉਹਨਾਂ ਕੋਲ 35 ਲੱਖ ਰੁਪਇਆ ਗਿਆ ਹੋਇਆ, ਹਜੇ ਤੱਕ ਕੋਈ ਵਾਪਸ ਨਹੀਂ ਹੋਇਆ ਤੇ 2022 ਦਾ ਬਿਆਨਾ ਹੋਇਆ ਹੋਇਆ ਤੇ ਇਹਦੇ ਵਿੱਚ ਇਹਨਾਂ ਦੀ ਮਤਲਬ FIR ਵੀ ਹੋਈ ਹੋਈ ਹੈ।